ਇਹ ਮੁੱਦਾ ਜੀ ਇਸ ਤਰ੍ਹਾਂ, ਇਹ ਕਿਰਪਾਨ ਹਰ ਵੇਲੇ ਰੱਖਦਾ ਜੀ। ਇਹ ਜੇ ਕੋਈ ਕੁੱਤਾ ਭੌਂਕਦਾ ਘਰ ਉਹਨੂੰ ਆਪਾਂ ਰੱਖਿਆ, ਉਹਨੇ ਭੌਂਕਣਾ ਵਾ। ਇਹ ਉਹਦੇ ਬਾਰੇ ਕਿਰਪਾਨ ਕੱਢ ਕੇ ਨੰਗੀ ਤੇ ਉਹਨਾਂ ਨੂੰ ਮਾਰਨ ਪੈਂਦਾ।
ਪਿੰਡ ਤੇ ਸਾਰਾ ਇਕੱਠਾ ਹੋਇਆ ਵਾ, ਪਿੰਡ ਸਾਰਾ ਮੇਰੇ ਵਰਖਲਾਫ ਆ। ਹਾਂਜੀ, ਪਿੰਡ ਸਾਰਾ ਮੈਨੂੰ ਕੁੱਟਦਾ ਵਾ, ਪਿੰਡ ਮੈਨੂੰ ਧੁੰਦਾ ਵਾ।
ਇਦਾਂ ਹੀ ਆ ਵੀ ਇਹਦੀ ਦਿਮਾਗੀ ਹਾਲਤ ਜਿਹੜੀ ਆ ਕੁਝ ਨਹੀਂ ਠੀਕ ਹੈਗੀ। ਦਵਾਈ ਅਸੀਂ ਖਵਾਉਣ ਡਏ ਅੰਮ੍ਰਿਤਸਰ ਤੋਂ ਲਿਆਂਦੀ ਦਵਾਈ, ਉਹ ਮੈਂਟਲ ਹਸਪਤਾਲੋਂ।
ਜੇ ਮੇਰਾ ਮੁੰਡਾ ਗਲਤ ਆ, ਉਹਨੂੰ ਮੈਂ ਦਾਖਲ ਕਰਾਵਾਂ। ਹੁਣ ਵੀ ਅਸੀਂ ਕਹਿੰਦੇ ਆ, ਸਾਰੀ ਪੰਚਾਇਤ ਜੁੜੀ ਆ, ਅਸੀਂ ਪੈਸੇ ਪੈਸੇ ਦਿੰਦੇ ਆ, ਅਸੀਂ ਵੀ ਦਿੰਦੇ ਆ, ਗਰਾਈ ਇਕੱਠੀ ਕਰਕੇ ਜਾਵਾਂਗੇ। ਇਹ ਕਿਉਂ ਨਹੀਂ ਦਾਖਲ ਕਰਾਉਂਦਾ?
ਹਾਂਜੀ, ਮੇਰੇ ਪੁੱਠੇ ਸਿੱਧੇ ਨਾਂ ਲੈਂਦੇ ਆ, ਗਲੀ ਦੇ ਵਿੱਚ ਮੈਂ ਤੁਰਿਆ ਜਾਂਦਾ, ਮੈਨੂੰ ਛੇੜਖਾਨੀਆਂ ਕਰਦੇ ਆ, ਮੈਨੂੰ ਅੱਖਾਂ ਅੱਖਾਂ 'ਚ ਮੱਕਦੇ ਆ, ਮੈਨੂੰ ਸ਼ਦਾਈ ਸਮਝਦੇ ਆ, ਮੈਨੂੰ ਦੌਰਾ ਪੈਂਦਾ, ਮੇਰੇ ਸਿਰੇ ਦਵਾਈ ਚੱਲਦੀ, 4 ਸਾਲ ਹੋ ਗਏ ਮੇਰੇ ਦਵਾਈ ਚੱਲਦੀ ਆ।
ਜੇ ਕਾਲਾ ਨਾਂ ਲੈ ਲਿਆ ਇਹੋ ਜਿਹਾ ਕੱਢਦਾ ਸੀ ਗੰਦੀਆਂ ਤੇ ਤੁਹਾਨੂੰ ਕਹਿ ਨਹੀਂ ਸਕਦੇ।
ਤੇ ਇਹਨੇ ਮੇਰੇ ਵੀ ਮਾਰਤੀ ਕਿਰਪਾਨ। ਚਲ ਮੇਰਾ ਬਚਾਅ ਹੋ ਗਿਆ, ਨਹੀਂ ਮੇਰੇ ਵੱਜੀ। ਮੁੜ ਕੇ ਇਹਦੇ ਕੋਲ ਮੁੰਡਿਆਂ ਨੇ ਕਿਰਪਾਨ ਫੜ ਲਈ ਆ ਤੇ ਇਹ ਘਰੋਂ ਜਾ ਕੇ ਆਪਣੀ ਮਾਂ ਨੂੰ ਕੁੱਟ ਕੇ, ਉਹਨੂੰ ਸੁੱਟ ਕੇ, ਉਹਦਾ ਸਿਰ ਪਾੜ ਕੇ ਇੱਕ ਦਾਤਰ ਤੇ ਹੋਰ ਆਰਾ ਊਰਾ ਤੇ ਇੱਕ ਕੁਹਾੜਾ ਲੈ ਆਇਆ ਵਾ।
ਤੁਹਾਡੀ ਵੀ ਦਸਤਾਰ ਕਿੰਨੇ ਉਤਾਰੀ ਗਈ?
ਮੇਰਾ ਵੀ ਲੱਥਾ ਹੀ ਪਰਨਾ।
ਫਿਰ ਅਸੀਂ ਮੈਂਟਲ ਹਸਪਤਾਲ ਗਏ ਆ, ਉੱਥੋਂ ਸਾਨੂੰ 4 ਮਹੀਨੇ ਹੋ ਗਏ ਦਵਾਈ ਖਵਾਉਂਦਿਆਂ ਨੂੰ। ਉਹਨਾਂ ਨੂੰ ਅਸੀਂ ਇਹ ਸਲਾਹ ਦਿੱਤੀ ਵੀ ਇਹਨੂੰ ਦਾਖਲ ਕਰੋ, ਤੋ ਡਾਕਟਰ ਸਾਹਿਬ ਨੇ ਇਹ ਗੱਲ ਕੀਤੀ ਵੀ ਪਹਿਲਾਂ ਉਹਨੂੰ ਮੈਂ 2-4 ਮਹੀਨੇ ਦਵਾਈ ਖਵਾ ਕੇ ਤੇ ਬਾਅਦ ਦੇ ਵਿੱਚ ਵੇਖੂੰਗਾ ਵੀ ਕੀ ਹਿਸਾਬ ਕਿਤਾਬ, ਜਾਂ ਇਹਨੂੰ ਜੇ ਤੇ ਦਵਾਈ ਦੇ ਨਾਲ ਸਹੀ ਹੋ ਗਿਆ।
ਇਹਨੇ ਬਹੁਤ ਇੱਥੇ ਖਰਮਸਤੀ ਕੀਤੀ ਆ, ਬੀਬੀਆਂ ਸਭ ਅੰਦਰ ਵੜੀਆਂ ਰਹੀਆਂ 3 ਘੰਟੇ, ਨਿਕਲ ਨਹੀਂ ਦਿੱਤਾ ਕਿਸੇ ਨੂੰ। ਜੇ ਮੁਲਾਜ਼ਮ ਆਏ ਆ, ਉਹ ਅਸੀਂ ਸੱਦੇ ਦੇ ਆਏ ਮੁਲਾਜ਼ਮਾਂ ਨੂੰ, ਉਤਨਾ ਕੀ ਪਤਾ ਲੱਗਣਾ ਵਿਚਾਰਿਆਂ ਨੂੰ। ਉਹਨਾਂ ਨੂੰ ਜਾਣ ਬੁੱਝ ਕੇ ਇਹ ਜਿਹੜਾ ਕੰਮ ਗਲਤ ਕੀਤਾ ਗਿਆ ਵਾ। ਨਹੀਂ, ਇਹਨਾਂ ਸਸਪੈਂਡ ਨਹੀਂ ਕਰਨਾ। ਕਿਉਂ? ਇਹ ਸਾਡੇ ਰਖਵਾਲੇ ਆ। ਜੇ ਅੱਜ ਉਹ ਨਾ ਆਉਣਗੇ ਤਾਂ ਫੇਰ ਤੇ ਸਾਨੂੰ ਵੱਢ ਦੂਗਾ, ਰਾਤ ਸੁੱਤਿਆ ਪਿਆ ਵੱਢ ਦੂਗਾ ਕੋਈ ਬੰਦਾ।
15 ਤੋਂ 20 ਦਿਨ ਹੋ ਗਏ ਆ ਤੇ ਬਸ ਇਦਾਂ ਹੀ ਕਿਰਪਾਨ ਉਹ ਮੋਢੇ ਤੇ ਰੱਖ ਕੇ ਕਦੀ ਐ ਗਲੀ 'ਚ ਤੇ ਕਦੀ ਉਹ ਗਲੀ 'ਚ ਤੇ ਕਦੀ ਐ ਗਲੀ 'ਚ। ਇਹਦੀ ਆਦਤ ਹੈ ਵੀ ਇਦਾਂ ਗੱਲ ਕਰਕੇ ਠੋਚੀ ਕਰਕੇ ਨਿਕਲ ਜਾਣਾ।
ਕੁੱਤਾ ਬੜਾ ਮੋਟਾ ਹੈ, ਸ਼ੇਰ ਜਿਹਾ, ਕਾਲੂ ਜਿਹਾ, ਭੌਂਕਦਾ ਬੜਾ, ਡਿੰਗਦਾ ਬੜਾ ਹੈ। ਉਹ ਮੈਂ ਨੂੰ ਵੱਢਣਾ ਹੈ ਕੁੱਤੇ ਨੂੰ, ਮੈਂ ਧੌਣ ਲਾਉਣੀ। ਮੇਰਾ ਧਿਆਨ ਰਾਤ ਜੇਲ੍ਹ ਦੇ ਵਿੱਚ ਜਦੋਂ ਮੈਂ ਬੈਠਾ ਹਾਂ, ਮੇਰਾ ਧਿਆਨ ਕੁੱਤੇ ਦੇ ਵਿੱਚ ਹੀ ਵੀ ਕੁੱਤੇ ਦਾ ਕਰਕੇ ਸਾਰਾ ਕੰਮ ਹੋਇਆ ਵਾ।
ਉਸ ਤੋਂ ਬਾਅਦ ਉਹ ਇੱਟਾਂ ਰੋੜੇ ਚਲਾਉਣ ਡਹਿ ਪਿਆ, ਇਹਨਾਂ ਦੇ ਤੜ 'ਚ ਆ ਗਿਆ, ਗੁੱਸੇ 'ਚ ਆ ਗਿਆ। ਉਹ ਜਦੋਂ ਮੰਨ ਲਓ ਗੁੱਡੀ ਇਕੱਲੀ ਘਰ ਸੀ, ਇਹ ਤੇ ਚਲੇ ਗਏ। ਉਹ ਇਹ ਮੁੜ ਕੇ ਜਦੋਂ ਜਿੰਨੇ ਚਿਰ ਨੂੰ ਲੈਣ ਚਲ ਗਿਆ, ਕੁਹਾੜਾ ਕੂੜਾ ਜੋ ਵੀ ਲੈਣ ਲੈ ਕੇ ਆਇਆ ਤਾਂ ਉਹਨਾਂ ਦੇ ਬੂਹੇ ਭੰਨੇ ਆ ਗਏ ਨੇ।
ਚਲੋ ਉਹਦੀ ਬੇਅਦਬੀ ਤੇ ਹੋਈ ਆ ਵਾਲਾਂ ਦੀ, ਚਲੋ ਮੰਨਦੇ ਆ, ਪਰ ਸਾਡੇ ਪਿੰਡ ਦਾ ਮਸਲਾ ਹੈਗਾ ਵਾ, ਅਸੀਂ ਇਹਨੂੰ ਆਪਣੇ ਪਿੰਡ ਦੇ ਵਿੱਚ ਹੀ ਸੁਲਝਾਵਾਂਗੇ।
ਮੈਂ ਕੁੱਤੇ ਦੀ ਧੌਣ ਵੱਢਣ ਗਿਆ ਤੇ ਉਹਨਾਂ ਬਾਬਿਆਂ ਫੜ ਕੇ ਕਿਰਪਾਨ ਅੰਦਰ ਰੱਖ ਲਈ, ਮੈਨੂੰ ਗੁੱਸਾ ਚੜ ਗਿਆ, ਮੈਂ ਘਰ ਨੂੰ ਭੱਜ ਗਿਆ। ਮੈਂ ਘਰੋਂ ਲਿਆਂਦੇ ਦਾਤਰ, ਹਥੌੜਾ ਤੇ ਆਰੀ ਲਿਆਂਦੇ। ਮੁੜ ਕੇ ਮੈਂ ਇਹਨਾਂ ਦੇ ਬੂਹੇ ਤੇ ਮਾਰਦਾ ਰਿਹਾ, ਮੈਨੂੰ ਗੁੱਸਾ ਚੜਿਆ। ਮੈਂ ਕਿਹਾ ਆਓ ਬਾਹਰ, ਆਓ ਬਾਹਰ ਆਓ ਸਾਰੇ ਜਣੇ, ਕਿੱਦਾਂ ਕਿੱਥੇ ਬੰਦੇ ਕੱਢੋ, ਮੁੰਡੇ ਮਾਂਡੇ ਬਾਹਰ ਕੱਢੋ, ਸਾਰੇ ਕੱਢੋ।
ਇੱਥੋਂ ਮੁੜ ਕੇ ਜਦੋਂ ਮੁਲਾਜ਼ਮ ਆਏ, ਮੁਲਾਜ਼ਮਾਂ ਦੇ ਵੀ ਇਹਨੇ ਲੱਤਾਂ ਮਾਰਦਾ, ਉਹਨਾਂ ਦੀ ਇੱਕ ਜਣੇ ਦੀ ਪੱਗ ਲੱਥ ਗਈ ਆ। ਉਹ ਬੰਦਾ ਤੈਸ਼ 'ਚ ਆ ਕੇ ਫਿਰ ਉਹਨਾਂ ਨੇ ਵੀ ਦੋ ਛੱਡਤੀਆਂ ਦੇ।
ਦੂਜਾ ਇਹਨੂੰ ਮਖੌਲ ਜਦੋਂ ਕਰਦੇ ਨੂੰ ਸੋਨੀ ਮਾਨ ਤੋਂ ਜ਼ਿਆਦਾ ਕਈ ਮੇਰੇ ਹੁੰਦਿਆਂ ਵੀ ਪੁੱਛਦੇ ਆ, ਤੂੰ ਸੋਨੀ ਮਾਨ ਨੇ ਤੈਨੂੰ ਕਿਉਂ ਛੱਡਿਆ, ਤੂੰ ਉਹਦੇ ਨਾਲ ਕਿਉਂ ਨਹੀਂ ਰਿਹਾ?
ਤੇ ਜੇ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਜਾਊਗੀ, ਕਰੂਗੀ ਠੀਕ, ਉਹਨਾਂ ਨੂੰ ਸੈੱਟ ਕਰੂਗੀ ਠੀਕ ਆ, ਨਹੀਂ ਤੇ ਫੇਰ ਕਿਰਪਾਨ ਚੱਲੂਗੀ, ਜਾਂ ਮੇਰੀ ਮੌਤ ਜਾਂ ਅਗਲੇ ਦੀ ਮੌਤ।
ਪਿੰਡ ਦੀਨੇਵਾਲ ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣ ਗਿਆ। ਪਿੱਛੇ ਚਾਹ ਦੀ ਕੁੜੀ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਦੀਨੇਵਾਲ ਪਿੰਡ ਸਾਰੇ ਪਾਸੇ ਚਰਚਾ ਵਿਸ਼ਾ ਬਣ ਗਿਆ ਸੀ। ਹੁਣ ਮੁੱਖ ਮੰਤਰੀ ਧਮਕ ਬੇਸ, ਜਿਹਨੂੰ ਜਾਣਿਆ ਜਾਂਦਾ ਸੋਸ਼ਲ ਮੀਡੀਆ ਸਟਾਰ ਸੀ, ਜਿਹਦੀ ਕੁੱਟਮਾਰ ਦੀ ਵੀਡੀਓ ਇੱਕ ਸੋਸ਼ਲ ਮੀਡੀਆ ਵਾਇਰਲ ਹੁੰਦੀ ਹੈ ਪੁਲਿਸ ਵੱਲੋਂ, ਉਸ ਤੋਂ ਬਾਅਦ ਦੁਬਾਰਾ ਫਿਰ ਇਹ ਚਰਚਾ ਵਿਸ਼ਾ ਬਣ ਗਿਆ। ਲਗਾਤਾਰ ਹੀ ਇਹ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਕਮੈਂਟ ਆਏ ਆ ਧਰਮਪ੍ਰੀਤ ਦੇ ਹੱਕ ਵਿੱਚ ਵੀ ਇਸ ਤਰ੍ਹਾਂ ਪੁਲਿਸ ਨੂੰ ਨਹੀਂ ਕਰਨਾ ਚਾਹੀਦਾ। ਲੇਕਿਨ ਅਸਲ ਸੱਚਾਈ ਕੀ ਆ? ਕਿਉਂ ਆਖਰ ਪੁਲਿਸ ਨੂੰ ਉਸ ਨੌਜਵਾਨ ਦੇ ਜਿਹੜੇ ਵਾਲ ਫੜ ਕੇ ਉਹਨੂੰ ਕੁੱਟਣਾ ਪਿਆ ਜਾਂ ਕਿਉਂ ਇਹੋ ਜਿਹੀ ਨੌਬਤ ਆਈ, ਆਖਰ ਕਾਰਨ ਕੀ ਆ? ਤਸਵੀਰਾਂ ਸਾਂਝੀ ਕਰਦੀ ਹੈ। ਇਹ ਪੂਰਾ ਪਿੰਡ ਦੀਨੇਵਾਲ, ਇਸ ਟਾਈਮ ਦੇ ਦੀਨੇਵਾਲ ਦੀ ਪੂਰੀ ਪੰਚਾਇਤ, ਪਿੰਡ ਦੀਨੇਵਾਲ ਸਾਰੇ ਲੋਕ ਇੱਥੇ ਮੌਜੂਦ ਨੇ। ਸੱਚਾਈ ਪੇਸ਼ ਕਰਨ ਹੀ ਆਏ ਪਹੁੰਚੇ ਆ ਤਾਂ ਕਿ ਸੱਚ ਸਾਹਮਣੇ ਲਿਆ ਸਕੇ। ਸਿਰਫ ਇੱਕ ਪਾਸਾ ਵੇਖਿਆ ਵਾ ਵੀ ਦੀਨੇਵਾਲ ਵਿੱਚ ਇੱਕ ਮੁੱਖ ਮੰਤਰੀ ਦੀ ਕੁੱਟਮਾਰ ਹੁੰਦੀ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਲੋਕਾਂ ਵੱਲੋਂ ਇਹ ਚਰਚਾ ਛਿੜ ਗਈ ਆ ਵੀ ਇੱਕ ਨੌਜਵਾਨ ਦੀ, ਸਿੱਖ ਨੌਜਵਾਨ ਦੀ ਜਿਹੜੀ ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਭਾਵੇਂ ਕਿ ਪੁਲਿਸ ਵਿਭਾਗ ਵੱਲੋਂ ਉਹਨਾਂ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕਰਤਾ ਗਿਆ ਵਾ, ਲੇਕਿਨ ਫਿਰ ਵੀ ਬਹੁਤ ਸਾਰੇ ਲੋਕ ਜਿਹੜੇ ਆ ਇਹ ਕਮੈਂਟ ਕਰਦੇ ਪਏ ਨੇ ਕਿ ਜਿਹੜੀ ਕੁੱਟਮਾਰ ਹੋਈ ਆ ਇਹ ਸਹੀ ਆ ਕਿ ਗਲਤ ਆ। ਇਹਦੇ ਬਾਰੇ ਸਾਰੀ ਸੱਚਾਈ ਸਾਹਮਣੇ ਪੇਸ਼ ਕਰਨ ਲਈ ਸਾਡਾ ਪੂਰਾ ਪਿੰਡ ਮੌਜੂਦ ਹੈ ਇਸ ਵੇਲੇ ਵੀ ਆਖਰ ਸੱਚਾਈ ਕੀ ਆ, ਕਿਉਂ ਧਰਮਪ੍ਰੀਤ ਨੇ ਜਿਹੜਾ ਪੂਰਾ ਪਿੰਡ ਦੱਸਦੇ ਵੀ 3 ਘੰਟੇ ਪੂਰਾ ਪਿੰਡ ਅੰਦਰ ਵਾੜ ਛੱਡਿਆ ਗਿਆ, ਕੀ ਉਹਦੀ ਦਿਮਾਗੀ ਹਾਲਤ ਠੀਕ ਨਹੀਂ ਹੈ? ਕਿਉਂ ਹਥਿਆਰ ਚੁੱਕੀ ਫਿਰਦਾ ਵਾ? ਕਿਉਂ ਲੋਕ ਡਰੇ ਫਿਰਦੇ ਨੇ? ਕਿਉਂ ਲੋਕ ਸਾਰੇ ਸਾਹਮਣੇ ਆਏ ਆ? ਸਾਰੀ ਗੱਲਾਂ ਸਾਂਝੀ ਕਰਾਂਗੇ। ਸਾਡੇ ਨਾਲ ਇਸ ਵੇਲੇ ਪਿੰਡ ਦੇ ਵਾਸੀ ਵੀ ਤੇ ਬਾਪੂ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਨਿਰੰਜਣ ਸਿੰਘ।
ਕੀ ਸਾਰੀ ਗੱਲਬਾਤ ਕੀ ਹੋਈ ਆ? ਜਿਹੜਾ ਇੱਕ ਇਹ ਮੁੱਦਾ ਛਿੜਿਆ ਕਿੱਥੋਂ ਆ?
ਇਹ ਮੁੱਦਾ ਜੀ ਇਸ ਤਰ੍ਹਾਂ, ਇਹ ਕਿਰਪਾਨ ਹਰ ਵੇਲੇ ਰੱਖਦਾ ਜੀ। ਇਹ ਜੇ ਕੋਈ ਕੁੱਤਾ ਭੌਂਕਦਾ ਘਰ ਉਹਨੂੰ ਆਪਾਂ ਰੱਖਿਆ, ਉਹਨੇ ਭੌਂਕਣਾ ਵਾ। ਇਹ ਉਹਦੇ ਬਾਰੇ ਕਿਰਪਾਨ ਕੱਢ ਕੇ ਨੰਗੀ ਦੇ ਉਹਨਾਂ ਨੂੰ ਮਾਰਨ ਪੈਂਦਾ। ਫਿਰ ਘਰ ਵਾਲੇ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਆਪਣੇ ਘਰ ਨੂੰ ਚਲੇ ਜਾ। ਪਰ ਇਹ ਮੌਕੇ ਤੇ ਨਹੀਂ, ਇਹ ਕੁੱਤੇ ਵਾਲੇ ਬੰਨੇ ਵੜ ਕੇ ਤੇ ਘਰ ਵਾਲਿਆਂ ਦੇ ਬੰਨੇ ਹੋ ਜਾਂਦਾ ਵਾ। ਮੈਂ ਅੱਗੇ ਵੀ ਬਿਆਨ ਦਿੱਤੇ ਸੀ ਵੀ ਇਹ 3-4 ਦਿਨ ਸਾਡੇ ਉਹਦੇ ਕੁਰਸੀਆਂ ਤੇ ਜਾ ਕੇ ਬਹਿੰਦਾ ਰਿਹਾ ਕਿਰਪਾਨ ਲੈ ਕੇ। ਇਹਨੂੰ ਮਾਰ ਕੇ ਕਿਹਾ, ਮੈਂ ਕਿਹਾ ਪੁੱਤ ਤੂੰ ਆਪਣੇ ਘਰ ਨੂੰ ਜਾ, ਇੱਥੇ ਕਿਸੇ ਨਿਆਣਿਆਂ ਵੱਢ ਦੇਗਾ। ਇਹ ਘਰ ਨੂੰ ਆ ਗਿਆ, ਮੁੜ ਕੇ ਸਾਡੀਆਂ ਕੁੜੀਆਂ ਗੁਰਦੁਆਰੇ ਆਉਂਦੀਆਂ ਰਹੀਆਂ। ਇਹ ਫਿਰ ਇਹ ਗੁਰਦੁਆਰੇ ਆਉਂਦੀਆਂ ਰਹੀਆਂ ਸਾਡੀਆਂ ਲੜਕੀਆਂ ਮੱਥਾ ਟੇਕਣ, ਉੱਥੇ ਵੀ ਕਿਰਪਾਨ ਲੈ ਕੇ ਗੁਰਦੁਆਰੇ ਸਾਹਿਬ ਅੰਦਰ ਜਾਂਦਾ ਰਿਹਾ। ਇਹਨੂੰ ਕਿਉਂ ਨਹੀਂ ਇਹਦਾ ਪਿਓ ਡੱਕਦਾ? ਇਹਦਾ ਗੁਨਾਹ ਇਹਦੇ ਪਿਓ ਦਾ ਜੋ ਅਸੀਂ ਕਹੋ ਦੇ ਕੋਰਟ 'ਚ ਵੀ ਜਾ ਕੇ ਬਿਆਨ ਦੇਵਾਂਗੇ, ਇਹਦੇ ਪਿਓ ਦਾ ਗੁਨਾਹ ਜੋ। ਇਹਨੂੰ ਸਾਰਾ ਇਹ ਜੋ ਕਰਾਉਂਦਾ ਇਹਦਾ ਪਿਓ ਕਰਾਉਂਦਾ, ਇਹਨੂੰ ਡੱਕ ਨਹੀਂ ਸਕਦਾ? ਜੇ ਮੇਰਾ ਮੁੰਡਾ ਗਲਤ ਆ, ਉਹਨੂੰ ਮੈਂ ਦਾਖਲ ਕਰਾਵਾਂ। ਹੁਣ ਵੀ ਅਸੀਂ ਕਹਿੰਦੇ ਆ, ਸਾਰੀ ਪੰਚਾਇਤ ਜੁੜੀ ਆ, ਅਸੀਂ ਪੈਸੇ ਦਿੰਦੇ ਆ, ਅਸੀਂ ਵੀ ਦਿੰਦੇ ਆ, ਉਗਰਾਹੀ ਇਕੱਠੀ ਕਰਕੇ ਜਾਵਾਂਗੇ। ਇਹ ਕਿਉਂ ਨਹੀਂ ਦਾਖਲ ਕਰਾਉਂਦਾ? ਇਹਨੇ ਇੱਕ ਢਾਂਚਾ ਹੀ ਫੜਿਆ ਵਾ।
ਦਿਮਾਗੀ ਹਾਲਤ ਠੀਕ ਨਹੀਂ ਇਹਦੀ?
ਇਹਦੀ ਦਿਮਾਗੀ ਲਈ ਨਹੀਂ ਠੀਕ ਹੈਗੀ, ਨਹੀਂ। ਇਹ ਲੱਕੜਾਂ ਜਦੋਂ ਵਢਾਉਂਦਾ ਇਹਦੇ ਨਾਲ ਜਾਂਦਾ, ਉਹ ਉਦੋਂ ਇਹਦਾ ਦਿਮਾਗੀ ਉਦੋਂ ਆਪਣੇ ਕੋਲ ਨਹੀਂ ਦਾਤਰ ਮਾਰ ਲੈਂਦਾ ਇਹ। ਇਹਦਾ ਕੋਈ ਹੈ ਨਹੀਂਗਾ, ਇਹ ਜਾਣ ਬੁੱਝ ਕੇ ਜੇ ਹੁੰਦਾ ਵੀ ਆ, ਇੰਨਾ ਨਹੀਂ ਇਹ ਹੋਗਾ ਵੀ ਇਹਦਾ ਦਿਮਾਗ ਹੈਗਾ ਵਾ। ਇਹ ਗਾਲਾਂ ਨਾ ਲੈ ਲੈ ਇਹੋ ਜਿਹੀਆਂ ਕੱਢਦਾ ਸੀ ਗੰਦੀਆਂ ਤੇ ਤੁਹਾਨੂੰ ਕਹਿ ਨਹੀਂ ਸਕਦੇ ਆਹ।
ਇਹ ਦੱਸਦੇ ਕਿਤੇ ਪੂਰਾ ਜਿਹੜਾ ਪਿੰਡ 3 ਘੰਟੇ ਅੰਦਰ ਵੜਿਆ ਰਿਹਾ, ਹਥਿਆਰ ਲੈ ਕੇ ਫਿਰਦਾ ਰਿਹਾ।
ਇਹ ਕਿਰਪਾਨ ਲੈ ਕੇ ਇੱਥੇ ਖਲੋਤਾ ਸੀ ਜੀ, ਇੱਕ ਇਹਦੇ ਕੋਲ ਦਾਤਰ ਸੀ, ਇੱਕ ਹਥੌੜਾ, ਇੱਕ ਆਰਾ।
ਇਹਨੇ ਬਹੁਤ ਇੱਥੇ ਖਰਮਸਤੀ ਕੀਤੀ ਆ, ਬੀਬੀਆਂ ਸਭ ਅੰਦਰ ਵੜੀਆਂ ਰਹੀਆਂ 3 ਘੰਟੇ, ਨਿਕਲ ਨਹੀਂ ਦਿੱਤਾ ਕਿਸੇ ਨੂੰ। ਜੇ ਮੁਲਾਜ਼ਮ ਆਏ ਆ, ਉਹ ਅਸੀਂ ਸੱਦੇ ਦੇ ਆਏ ਮੁਲਾਜ਼ਮਾਂ ਨੂੰ, ਉਤਨਾ ਕੀ ਪਤਾ ਲੱਗਣਾ ਵਿਚਾਰਿਆਂ ਨੂੰ। ਉਹਨਾਂ ਨੂੰ ਜਾਣ ਬੁੱਝ ਕੇ ਇਹ ਜਿਹੜਾ ਕੰਮ ਗਲਤ ਕੀਤਾ ਗਿਆ ਵਾ। ਨਹੀਂ, ਇਹਨਾਂ ਸਸਪੈਂਡ ਨਹੀਂ ਕਰਨਾ, ਕਿਉਂ ਇਹ ਸਾਡੇ ਰਖਵਾਲੇ ਆ। ਜੇ ਅੱਜ ਉਹ ਨਾ ਆਉਣਗੇ ਤਾਂ ਫੇਰ ਤੇ ਸਾਨੂੰ ਵੱਢ ਦੂਗਾ, ਰਾਤ ਸੁੱਤਿਆ ਪਿਆ ਵੱਢ ਦੂਗਾ ਕੋਈ ਬੰਦਾ। ਉਹਨਾਂ ਵਿਚਾਰਿਆਂ ਨੂੰ ਸਸਪੈਂਡ ਕਰਤਾ। ਇਹਦਾ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਸਸਪੈਂਡ ਵੀ ਉਹ ਗਲਤ ਨਹੀਂ, ਉਹਨਾਂ ਦਾ ਕੋਈ ਕੰਮ ਹੈਗਾ। ਜੇ ਕੋਈ ਦੋਸ਼ੀ ਆ, ਉਹਨੂੰ ਉਹਨਾਂ ਖੜਨਾ ਵੀ ਆ। ਇਹ ਜਾਣ ਬੁੱਝ ਕੇ ਉਹਨਾਂ ਨੂੰ ਉਹਨਾਂ ਦੇ ਬਹੁਤ ਦੋਸ਼ ਲਾਇਆ ਗਿਆ ਵਿਚਾਰਿਆਂ ਗਰੀਬਾਂ ਦੇ, ਪਰ ਨਹੀਂ ਹੋਣਾ ਚਾਹੀਦਾ।
ਬਾਪੂ ਜੀ, ਲੜਾਈ ਸ਼ੁਰੂ ਹੁੰਦੀ ਕਿੱਥੋਂ ਆ? ਕਿਤੇ ਕੁੱਤਾ, ਕੋਈ ਕੁੱਤੇ ਨੂੰ ਕੋਈ
ਇਹ ਕੁੱਤੇ ਨੂੰ ਜੀ, ਕੁੱਤਾ ਘਰੋਂ ਨਿਕਲਿਆ ਵਾ ਤੇ ਕੁੱਤੇ ਨੂੰ ਹਰ ਇੱਕ ਬੰਦਾ ਕੁੱਤਾ ਭੌਂਕਦਾ ਵਾ ਤੇ ਇਹ ਜੇ ਭੌਂਕਿਆ ਤੇ ਚਲੇ ਜਾਂਦਾ। ਇਹ ਹੁਣ ਆਖੀ ਜਾਂਦਾ ਮੈਂ ਦੁੱਧ ਲੈਣ ਗਿਆ, ਦੁੱਧ ਕਿੱਥੋਂ ਲੈਣ ਗਿਆ ਸੀ ਇਹ? ਇਹ ਜਾਣ ਬੁੱਝ ਕੇ ਇਹ ਮੀਡੀਆ ਵਾਲੇ ਜਿਹੜੇ ਸਰਦਾਰ ਆਏ ਸੀ, ਉਹਨਾਂ ਜਾਣ ਬੁੱਝ ਕੇ ਇਹਨੂੰ ਕਹਿ ਕਹਿ ਕੇ ਗੱਲਾਂ ਜਿਹੜੀਆਂ ਉਹ ਗਲਤ ਕਰਾਈਆਂ ਗਈਆਂ। ਆ ਇਹ ਕੋਈ ਨਹੀਂ, ਇਹ ਗੱਲ, ਇਹ ਕੁੱਤਾ ਵਾ ਬੈਠਾ ਵਾ, ਹੁਣ ਕਿਉਂ ਨਹੀਂ ਪਿਆ? ਆਪਾਂ 100 ਬੰਦਾ ਖਲੋਤੇ ਆ। ਇਹ ਮਾਰਦਾ ਤੇ ਕੁੱਤਾ ਪੈਂਦਾ ਵਾ। ਇਹ ਉਹਨੂੰ
ਕੋਈ ਇੱਟੇ ਰੋੜੇ ਵੀ ਚਲਾਏ ਗਏ?
ਇੱਟੇ ਰੋਟੇ ਬਹੁਤ ਚਲਾਏ ਆ ਜੀ ਇਹਨੇ। ਫਿਰ ਆ ਗ੍ਰੰਥੀ ਸਾਹਿਬ ਆ, ਇਹਦੇ ਕਿਰਪਾਨ ਮਾਰਨ ਲੱਗਾ, ਕੰਧ ਦੇ ਵੱਜ ਗਈ, ਮਿਆਨ ਸਣੇ ਮਾਰੀ ਇਹਨੇ। ਜੇ ਨਿਕਲ ਜਾਂਦੀ ਮਿਆਨ ਚੋਂ ਫੇਰ ਕੀ ਪਤਾ ਧੌਣ ਹੀ ਵੱਢ ਦਿੰਦਾ।
ਬਿਲਕੁਲ ਬਿਲਕੁਲ।
ਹਾਂਜੀ।
ਤਾਂ ਗੁਰੂ ਘਰ ਵਿੱਚ ਇੱਕ ਗ੍ਰੰਥੀ ਸਿੰਘ ਦੀ ਬਹੁਤ ਸਾਰੀ ਜਿਹੜੀ ਵਡਿਆਈ ਹੁੰਦੀ ਹੈ, ਜਿਹੜੇ ਕੰਮ ਕਰਦੇ ਆ। ਅੱਜ ਉਹ ਜਿਨ੍ਹਾਂ ਦੇ ਉੱਪਰ ਹਮਲਾ ਕੀਤਾ ਗਿਆ, ਉਹ ਗ੍ਰੰਥੀ ਸਿੰਘ ਸਾਡਾ ਮੌਜੂਦ ਹੈ। ਬਾਪੂ ਜੀ, ਕੀ ਨਾਂ ਤੁਹਾਡਾ?
ਬਲਕਾਰ ਸਿੰਘ ਜੀ।
ਕੀ ਸਾਰੀ ਘਟਨਾ ਕੀ ਦੱਸਦੇ ਪਏ, ਤੁਹਾਡੇ ਵੀ ਕਿਤੇ ਕਿਰਪਾਨ ਲੈ ਕੇ ਪਏ?
ਮੈਂ ਹਵੇਲੀ ਚੋਂ ਨਿਕਲਿਆ ਵਾਂ।
ਹਾਂਜੀ।
ਉਧਰ ਸਾਡੇ ਲੈਂਟਰ ਪਿਆ ਨਵਾਂ ਤੇ ਥੰਮੀਆਂ ਥੁੰਮੀਆਂ ਵੀ ਥੱਲੇ ਬੜੀਆਂ ਦਿੱਤੀਆਂ ਵਾ, ਲੈਂਟਰ ਦੇ ਥੱਲੇ ਸਪੋਰਟਾਂ ਦੇ ਦਿੰਦੀਆਂ ਹੀ ਆ। ਪੱਠੇ ਪੁੱਠੇ ਪਾ ਕੇ ਮੈਂ ਬਾਹਰ ਆਇਆ ਤੇ ਇਹ ਕੁੱਤੇ ਦੇ ਮਗਰ ਕਿਰਪਾਨ ਲੈ ਕੇ ਭੱਜਾ, ਗਾੜੀਓਂ ਮੈਂ ਮਿਲ ਪਿਆ। ਮੈਂ ਇਹਨੂੰ ਆਖਿਆ ਵੀ ਆ ਕਰ, ਇਹਨੂੰ ਕਿਉਂ ਵਿਚਾਰੇ ਨੂੰ ਮਾਰਦਾ ਵਾ, ਇਹ ਪੈਂਦਾ ਤੇ ਕਿਸੇ ਨੂੰ ਹੈ ਨਹੀਂ। 5 ਸਾਲ ਹੋ ਗਏ ਇਹਨੂੰ ਕੁੱਤੇ ਨੂੰ, ਅਜੇ ਤੱਕ ਕਿਸੇ ਨੂੰ ਉਹਨੇ ਵੱਢਿਆ ਨਹੀਂ। ਤੇ ਇਹਨੇ ਮੇਰੇ ਵੀ ਮਾਰਤੀ ਕਿਰਪਾਨ। ਚਲ ਮੇਰਾ ਬਚਾਅ ਹੋ ਗਿਆ, ਨਹੀਂ ਮੇਰੇ ਵੱਜੀ। ਮੁੜ ਕੇ ਇਹਦੇ ਕੋਲ ਮੁੰਡਿਆਂ ਨੇ ਕਿਰਪਾਨ ਫੜ ਲਈ ਆ ਤੇ ਇਹ ਘਰੋਂ ਜਾ ਕੇ ਆਪਣੀ ਮਾਂ ਨੂੰ ਕੁੱਟ ਕੇ ਉਹਨੂੰ ਸੁੱਟ ਕੇ ਉਹਦਾ ਸਿਰ ਪਾੜ ਕੇ ਇੱਕ ਦਾਤਰ ਤੇ ਹੋਰ ਆਰਾ ਊਰਾ ਤੇ ਇੱਕ ਕੁਹਾੜਾ ਲੈ ਆਇਆ ਵਾ।
ਤੁਹਾਡੀ ਵੀ ਦਸਤਾਰ ਕਿੰਨੇ ਉਤਾਰੀ ਗਈ?
ਮੇਰਾ ਵੀ ਲੱਥਾ ਹੀ ਪਰਨਾ।
ਇਹ ਦੱਸਿਆ ਉਸ ਬਾਰੇ ਫਿਰ ਪਿੰਡ ਵਾਸੀਆਂ ਨੂੰ ਆਪਣੇ?
ਇਹ ਮੈਂ ਮੀਡੀਆ 'ਚ ਦੱਸਿਆ ਵਾ।
ਅੱਛਾ।
ਹਾਂ, ਮੇਰਾ ਜਦੋਂ ਨਇਆ ਨਿਵਿਆ ਮੈਂ ਥਾਂ ਤੇ ਉਦੋਂ ਕੰਮ ਕਰਦਿਆਂ ਤੁਹਾਨੂੰ ਪਤਾ ਵੀ ਚੰਗੀ ਤਰ੍ਹਾਂ ਨਹੀਂ ਬੰਦੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਫਿਰ ਮੈਂ ਚੁੱਕ ਕੇ ਤੇ ਦਵਾ ਦਵ ਸਿਰ ਤੇ ਰੱਖੀ ਹੈ। ਚਲੋ ਮੈਨੂੰ ਪੇ ਵੀ ਮੇਰਾ ਬੱਚਾ ਵਾ ਕੋਈ, ਮੈਂ ਇਹਦਾ ਰੋਸ ਨਹੀਂ ਕੀਤਾ। ਫਿਰ ਤੇ ਜਦੋਂ ਤੇ 2 ਘੰਟੇ ਲੱਗ ਗਏ ਆ ਤੇ ਫਿਰ ਦੋ ਬੰਦਿਆਂ ਨੇ, ਦੋ ਤਿੰਨਾਂ ਜਣਿਆਂ ਨੇ ਬਾਹਰੋਂ ਵੀ, ਤੇ ਫਿਰ ਅਸੀਂ ਵੀ ਜਿਹੜੀ ਆ ਉਹ ਸਾਡੇ ਘਰੋਂ ਘਰਦਿਆਂ ਨੇ, ਮੈਂ ਤੇ ਬਾਹਰ ਆ ਕਿਸੇ ਦੇ ਘਰਾਂ ਵੜਿਆ, ਤੇ ਉਹਨਾਂ ਨੇ ਵੀ ਜਿਹੜਾ ਵਾ ਉਹ 112 ਤੇ ਜਿਹੜਾ ਵਾ ਫੋਨ ਕੀਤਾ ਅੱਕ ਕੇ। ਫਿਰ ਇਹਦੇ ਅਸੀਂ ਘਰ ਵੀ ਗਏ ਆ, ਇਹ ਮੰਗਾ ਹੁਣ ਵੀ ਆਖਿਆ ਵਾ ਵੀ ਇਹਨੂੰ ਲੈ ਆਓ, ਤੇ ਚਲੋ ਉਹ ਇਹਦਾ ਚਾਚਾ ਆਇਆ ਲੈਣ, ਉਹਦੇ ਲਈ ਵੀ ਗਲ ਪੈ ਗਿਆ ਸੀ। ਮੁੜ ਕੇ ਅਸੀਂ ਤਕਾਲੀ ਵੀ ਮੰਗਾ ਦੇ ਘਰ ਗਏ ਆ ਵੀ ਚੱਲ ਆਪਾਂ ਕੋਈ ਗੱਲ ਨਹੀਂ, ਜੇ ਉਹ ਬੱਚੇ ਕੋਲ ਹੋ ਗਈ ਗੱਲ ਤੇ ਆਪਾਂ ਉਹਨੂੰ ਥਾਣੇ ਤੋਂ ਲੈ ਆਉਂਦੇ ਆ। ਫਿਰ ਸਵੇਰੇ ਸਵਖਤੇ ਇਹਦੇ ਚਾਚੇ ਤਾਏ ਸਾਰੇ 10 ਬੰਦੇ ਅਸੀਂ ਇਹਨਾਂ ਦੇ ਘਰ ਗਏ ਆ ਵੀ ਉਹਨੂੰ ਲੈ ਆਈਏ ਆਪਾਂ, ਕੋਈ ਗੱਲ ਨਹੀਂ। ਅਸੀਂ ਸਾਡੀ ਮੈਂ ਇੰਨੀ ਵੀ ਗੱਲ ਵੀ ਆਨੇ ਆ ਵੀ ਚਲੋ ਅਸੀਂ ਨਿੰਮ ਗਏ ਸਹੀ, ਸਾਡੀ ਗਲਤੀ ਸਹੀ, ਸਾਨੂੰ ਮਾਫ ਕਰੋ।
ਨਹੀਂ, ਇਹ ਸਾਡਾ ਤੇ ਹਿਸਾਬ ਹੀ ਇਦਾਂ ਦਾ ਕਤਾ ਵਾ ਵੀ ਰੱਬਾ ਸਾਡੇ 'ਚ ਉਹ ਗੱਲ ਪਾ ਦੇ ਵੀ ਜੋ ਤੈਨੂੰ ਮਾਰਨ ਮੁੱਕੀਆਂ ਤੂੰ ਨਾ ਮਾਰੇ ਘੁੰਮ। ਇਹ ਕਿਤੇ ਸਾਡੇ 'ਚ ਸਥਿਤੀ ਆ ਜੇ ਸਾਰਿਆਂ 'ਚ ਤੇ ਸਾਰਾ ਜੱਗ ਹੀ ਤਰ ਜੇ। ਪਰ ਉਹ ਹੁਣ ਜਦੋਂ ਨਹੀਂ ਉਹ ਇਦਾਂ ਤੇ ਫਿਰ ਆਪਾਂ ਨੇ ਕੀ ਕਰ ਸਕਦੇ ਹਾਂ ਤੇ ਪੁਲਿਸ।
ਤੁਸੀਂ ਦੇਖਿਆ ਕਿਸ ਤਰ੍ਹਾਂ ਇਹ ਗੁਰੂ ਘਰ ਦੇ ਵਜ਼ੀਰ ਨੇ ਜਿਹੜੇ ਅੱਜ ਵੀ ਰਿਮਾਂਡ ਬੈਠੇ ਨੇ, ਕਿਉਂਕਿ ਇਹਨਾਂ ਉੱਪਰ ਹੀ ਹਮਲਾ ਕੀਤਾ ਗਿਆ ਸੀ ਮੁੱਖ ਮੰਤਰੀ ਧਰਮਪ੍ਰੀਤ ਵੱਲੋਂ। ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ? ਇਹ ਪਿੰਡ ਦੇ ਮੋਹਤਬਰ ਬੰਦੇ ਹੋ, ਪਿੰਡ ਦੇ ਤੁਸੀਂ ਸਾਰੀ ਸਿਚੁਏਸ਼ਨ ਸਮਝਦੇ ਹੋ, ਕੀ ਹੱਲ ਕੀ ਹੋਣਾ ਚਾਹੀਦਾ ਇਹਦਾ?
ਉਹ ਨਹੀਂ, ਇਹਦਾ ਜਿਹੜਾ ਹੱਲ ਹੈਗਾ ਵਾ, ਉਹ ਇਹ ਜ਼ਿਆਦਾਤਰ ਜੇ ਆਪਾਂ ਆਖੀਏ ਨਾ ਵੀ ਜ਼ਿਆਦਾ ਮੈਂਟਲੀ ਇਹ ਬਿਲਕੁਲ ਹੀ ਡਿਸਟਰਬ ਹੈਗਾ, ਉਹ ਜ਼ਿਆਦਾ ਨਹੀਂ ਹੈਗਾ। ਇਹਨੂੰ ਇੱਕ ਮਿਰਗੀ ਦਾ ਦੌਰਾ ਪੈਂਦਾ ਵਾ। ਉਹ ਕਿਸੇ ਵੇਲੇ ਜਦੋਂ ਉਹ ਅਕਸਰ ਹੀ ਸਾਰੇ ਜਾਣਦੇ ਉਹ ਚੀਜ਼ ਬਾਰੇ ਵੀ ਜਦੋਂ ਪੈਂਦਾ ਬੰਦਾ ਡਿੱਗ ਪੈਂਦਾ, ਕੁਛ ਸਮਾਂ ਬਾਅਦ ਉਹ ਠੀਕ ਵੀ ਹੋ ਜਾਂਦਾ। ਜਿਹੜੀਆਂ ਜਥੇਬੰਦੀਆਂ ਅੱਜ ਸਾਰੀਆਂ ਇਹਨਾਂ ਨੂੰ ਪਹਿਲਾਂ ਆਲ ਓਵਰ ਖੜਦੀਆਂ ਰਹੀਆਂ, ਉਹਨਾਂ ਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਵਾ ਵੀ ਇਹ ਠੀਕ ਨਹੀਂ ਰਹਿੰਦਾ। ਪਰ ਇੱਥੇ 10-15 ਦਿਨ ਹੋ ਗਏ ਆ, ਜੋ ਇੱਥੇ ਸਾਰੇ ਭਾਈਚਾਰੇ ਨੂੰ ਦੱਸਣ ਦੇ ਮੁਤਾਬਕ 15 ਤੋਂ 20 ਦਿਨ ਹੋ ਗਏ ਆ, ਤੇ ਬਸ ਇਦਾਂ ਹੀ ਕਿਰਪਾਨ ਉਹ ਮੋਢੇ ਤੇ ਰੱਖ ਕੇ ਕਦੀ ਇਹ ਗਲੀ 'ਚ ਤੇ ਕਦੀ ਉਹ ਗਲੀ 'ਚ ਤੇ ਕਦੀ ਇਹ ਗਲੀ 'ਚ। ਇਹਦੀ ਆਦਤ ਹੈ ਵੀ ਇੱਦਾਂ ਗੱਲ ਕਰਕੇ ਟਕੋਚੀ ਕਰਕੇ ਨਿਕਲ ਜਾਣਾ। ਉਹ ਗੱਲ ਹੋਣੇ ਗੱਲ ਤੇ ਚੱਲ ਪਈ ਚਲੋ ਕੁੱਤੇ ਤੋਂ। ਉਸ ਤੋਂ ਬਾਅਦ ਭਾਈ ਇਹ ਗੁਰੂ ਮਹਾਰਾਜ ਇਹ ਵੀ ਵਜ਼ੀਰ ਸਿੰਘ ਆ, ਇਹਨਾਂ ਦੇ ਨਾਲ ਵੀ ਜਿਹੜੀ ਉਹਨੇ ਕਿਰਪਾਨ ਮਾਰੀ, ਉਹ ਵੀ ਹੱਤਕ ਕੀਤੀ ਬਹੁਤ ਵੱਡੀ। ਉਸ ਤੋਂ ਬਾਅਦ ਉਹ ਇੱਟਾਂ ਰੋੜੇ ਚਲਾਉਣ ਡਹਿ ਪਿਆ, ਇਹਨਾਂ ਦੇ ਤੜ 'ਚ ਆ ਗਿਆ, ਗੁੱਸੇ 'ਚ ਆ ਗਿਆ। ਉਹ ਜਦੋਂ ਮਤਲਬ ਗੁੱਡੀ ਇਕੱਲੀ ਘਰ ਸੀ, ਇਹ ਤੇ ਚਲੇ ਗਏ। ਉਹ ਇਹ ਮੁੜ ਕੇ ਜਦੋਂ ਜਿੰਨੇ ਚਿਰ ਨੂੰ ਲੈਣ ਚਲ ਗਿਆ, ਕੁਹਾੜਾ ਕੂੜਾ ਜੋ ਵੀ ਲੈਣ ਲੈ ਕੇ ਆਇਆ, ਤਾਂ ਉਹਨਾਂ ਦੇ ਬੂਹੇ ਭੰਨੇ ਆ ਗਏ ਨੇ। ਉਸ ਤੋਂ ਉਪਰੰਤ ਜਦੋਂ ਇਹ ਇਹਨਾਂ ਨੇ ਪਬਲਿਕ ਨੇ ਇਹਦੇ ਕੋਲੋਂ ਖੋਹੀ ਆ ਕਿਰਪਾਨ, ਖੋਹ ਕੇ ਉਹ ਮੁੰਡਾ ਇੱਥੇ ਆਪਣਾ ਗੁਆਂਢੀ ਇਹਨਾਂ ਦਾ, ਉਹ ਖੋਲ ਕੇ ਉਹ ਵੀ ਇਹਨਾਂ ਦੇ ਕੋਲ ਆ।
ਅੱਛਾ ਜੀ।
ਕਿਰਪਾਨ ਜਿਹੜੀ ਪਹਿਲੀ ਖੋਹੀ ਆ। ਉਸ ਤੋਂ ਉਪਰੰਤ ਉਹ ਇਹਨਾਂ ਨੇ ਪਬਲਿਕ ਨੇ 112 ਤੇ ਕਾਲ ਕਰਤੀ ਆ, ਮੁਲਾਜ਼ਮ ਆ ਗਏ ਆ। ਜਦੋਂ ਮੁਲਾਜ਼ਮ ਆਏ ਆ ਤੇ ਉਦੋਂ ਇਹਦੇ ਵਾਲ ਪਹਿਲਾਂ ਹੀ ਆਲਰੇਡੀ ਦੱਸਦੇ ਖੁੱਲੇ ਸੀ। ਇਹ ਬੈਠਾ ਤੇ ਬੂਹੇ ਅਗਾੜੀ ਜਦੋਂ ਮੁਲਾਜ਼ਮਾਂ ਨੇ ਇੱਥੋਂ ਹੀ ਖੜਿਆ ਆ ਕੇ।
ਅੱਛਾ ਜੀ।
ਇਹਨਾਂ ਦਾ ਘਰ ਆ ਨਾਲ ਹੀ ਆ, ਇਹ ਇਕੱਠੇ ਹੀ ਹੈ, ਸਰੀਕਾ ਭਾਈਚਾਰਾ ਇਹਨਾਂ ਦਾ ਇਕੱਠਾ ਹੀ ਆ। ਤੇ ਇੱਥੋਂ ਮੁੜ ਕੇ ਜਦੋਂ ਮੁਲਾਜ਼ਮ ਆਏ ਆ, ਮੁਲਾਜ਼ਮਾਂ ਦੇ ਵੀ ਇਹਨੇ ਲੱਥਾਂ ਮਾਰਤਾ, ਉਹਨਾਂ ਦੀ ਇੱਕ ਜਣੇ ਦੀ ਪੱਗ ਲੱਥ ਗਈ ਆ। ਉਹ ਬੰਦਾ ਤੈਸ਼ ਚ ਆ ਕੇ ਫਿਰ ਉਹਨਾਂ ਨੇ ਵੀ ਦੋ ਛੱਡਤੀਆਂ ਇਹਦੇ।
ਬਿਲਕੁਲ, ਮਤਲਬ ਇੰਨਾ ਇਹ ਖੂੰਖਾਰ ਹੋ ਗਿਆ ਵੀ ਮਤਲਬ ਕਿ ਹੱਥ ਨਹੀਂ ਆਉਂਦੇ।
ਉਹ ਫਿਰ ਜਦੋਂ ਬੰਦਾ ਤੈਸ਼ 'ਚ ਆ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਇੱਕ ਹੁਣ ਉਹਨਾਂ ਨੇ ਯੂਨੀਫਾਰਮ ਪਾਈ ਆ, ਤੁਸੀਂ ਹੁਣ ਮਾਈਕ ਫੜਿਆ, ਮੈਂ ਇੰਜ ਹੱਥ ਵੀ ਨਹੀਂ ਤੁਸੀਂ ਲਾਉਣ ਦਿੰਦੇ, ਉਹ ਫਿਰ ਤੈਸ਼ 'ਚ ਬੰਦਾ ਆ ਜਾਂਦਾ। ਤੇ ਉਹ ਜਦੋਂ ਪੁਲਿਸ ਨੇ ਜਦੋਂ ਮੁਲਾਜ਼ਮ ਆਏ ਆ ਦੋ, ਹੁਣ ਇਹ ਪੁਲਿਸ ਹੁਣ ਸਾਨੂੰ 30 ਕਿਲੋਮੀਟਰ ਦੂਰ ਥਾਣਾ ਪੈਂਦਾ ਤੇ ਪਹਿਲਾਂ ਸਾਨੂੰ ਚੌਂਕੀ ਪੈਂਦੀ ਸੀ ਇੱਥੇ, ਇੱਥੋਂ 4 ਕਿਲੋਮੀਟਰ ਦੂਰ ਸੀ।
ਜੀ।
ਉਹ ਚਲੋ ਛੇਤੀ ਆ ਜਾਂਦੇ ਸੀ ਮੁਲਾਜ਼ਮ। ਇਹਨਾਂ ਨੂੰ ਵੀ ਜਦੋਂ ਚਲੋ 112 ਤੇ ਕਾਲ ਕੀਤੀ, ਫਿਰ ਵੀ ਬੜੀ ਅਸੀਂ ਬਹਾਦਰੀ ਉਹਨਾਂ ਦੀ ਮੁਲਾਜ਼ਮਾਂ ਦੀ ਸਮਝਦੇ ਹਾਂ ਵੀ ਜਿਹੜਾ ਉਹ ਆ ਗਏ ਤੇ ਪਰਿਵਾਰ ਨੂੰ ਇਹਨਾਂ ਨੇ ਬਾਹਰੋਂ ਇਹਨਾਂ ਨੂੰ ਗੇਟ ਖੁਲ੍ਹਾ ਕੇ ਤੇ ਇਹਨਾਂ ਨੂੰ ਕੱਢਿਆ। ਮਤਲਬ ਇਹ ਆਲ ਓਵਰ ਸਥਿਤੀ ਜਿਹੜੀ ਹੈ ਨਾ ਸਾਰੀ ਜਥੇਬੰਦੀਆਂ, ਜਿਹੜੇ ਵੀ ਬੰਦੇ ਭੈਣ ਭਰਾ ਇੱਥੇ ਅੱਗੇ ਇਹਨੂੰ ਨਾਲ ਖੜਦੇ ਰਹੇ ਆ। ਚਲੋ ਇਹ ਸੋਸ਼ਲ ਮੀਡੀਆ ਦਾ ਸਟਾਰ ਹੈ, ਵੀਹਾਂ ਵਾਹਾਂ ਪੈਸੇ ਆਉਂਦੇ, ਸਾਨੂੰ ਇਹਦੇ ਬਾਰੇ ਪਤਾ ਨਹੀਂ। ਤੇ ਇਸ ਕਰਕੇ ਨਾ ਇਹ ਕੋਈ ਨਾ ਕੋਈ ਇੱਟ ਖੜਕਾ ਜਾ ਮਤਲਬ ਜਿੱਦਾਂ ਮਨ 'ਚ ਉਹਦੇ ਲੈਂਦੀ ਰਹਿੰਦੀ। ਕੋਈ ਵੀ ਨਿੱਕਾ ਜਿਹਾ ਕੋਈ ਬੱਚਾ ਲੜਦਾ ਵੀ ਆ, ਉਹ ਕਹਿ ਦਿੰਦਾ ਮੈਂ ਕਰਾਂ ਪੁਲਿਸ ਨੂੰ ਫੋਨ। ਆ ਹੁਣੇ ਇੱਥੇ ਦੱਸਣ ਡਏ ਵੀ ਅਕਸਰ ਜਿਹੜੀ ਆ ਉਹ ਮਤਲਬ ਇਹ ਗੱਲ ਕਰਦਾ ਰਹਿੰਦਾ ਕਿ ਮੈਂ ਕਰਾਂ ਪੁਲਿਸ ਨੂੰ ਫੋਨ। ਮਤਲਬ ਇਹ ਪਤਾ ਨਹੀਂ ਉਹਦੇ ਮਨ ਦੇ ਵਿੱਚ ਕੀ ਇਹ ਭਾਵਨਾ ਸੀ, ਕੀ ਗੱਲਬਾਤ ਸੀ।
ਇਹ ਲੱਗਦਾ ਨਹੀਂ ਵੀ ਆਪਣੇ ਆਪ ਨੂੰ ਦੁਬਾਰਾ ਸ਼ੋਅ ਕਰਵਾਉਣ ਤੇ ਜਾਂ ਸਟਾਰ ਬਣਨ ਤੇ ਜਾਂ ਵਿਊ ਲੈਣ ਵਾਸਤੇ, ਕਿਉਂਕਿ ਜਿਸ ਤਰ੍ਹਾਂ ਦੀ ਵੀਡੀਓ ਵਾਇਰਲ ਹੋਈ ਆ ਉਸ ਤੋਂ ਫਿਰ ਦੁਬਾਰਾ ਇਹ ਚਰਚਾ ਦਾ ਵਿਸ਼ਾ ਬਣ ਗਿਆ। ਪਹਿਲਾਂ ਵੀ ਜਦੋਂ ਇੱਕ ਵਾਰੀ 2018 ਜਾਂ 19 ਦੀ ਗੱਲ ਕੀਤੀ ਜਾਵੇ, ਉਦੋਂ ਵੀ ਇਸੇ ਬੇਸ ਤੇ ਹੀ ਮਤਲਬ ਚਰਚਾ ਵਿਸ਼ਾ ਬਣਿਆ ਸੀ, ਉਦੋਂ ਵੀ ਮਤਲਬ ਥੋੜਾ
ਇਹਦੇ ਅਕਸਰ ਹੀ ਇਹ ਮਤਲਬ ਨਾ ਇਹ ਚਲੋ ਇਹ ਸੋਸ਼ਲ ਮੀਡੀਆ ਦਾ ਤੁਹਾਨੂੰ ਸਾਰਾ ਪਤਾ ਹੀ ਹੈ ਜੀ, ਇਹਦੇ ਇੱਕ ਤੋਂ ਗਾਂਹ ਇੱਕ ਤੋਂ ਗਾਂਹ ਪਤਾ ਨਹੀਂ ਕਿੰਨਾ ਲੱਖਾਂ 'ਚ ਚਲੇ ਜਾਂਦਾ। ਇਹ ਅਕਸਰ ਹੀ ਇਹਦੇ ਗਾਣੇ ਗੂਣੇ ਇੱਕ ਹੋਰ ਤਰੀਕੇ ਦੇ ਵੀ ਚਲੋ ਕਢਵਾਏ ਆ ਲੋਕਾਂ ਨੇ, ਤੇ ਮਤਲਬ ਸੋਨੀ ਮਾਨ ਸੀ ਇੱਕ ਲੜਕੀ, ਉਹਦੇ ਨਾਲ ਵੀ ਆਏ ਆ। ਉਸ ਤੋਂ ਉਪਰੰਤ ਇਹ ਹੁਣ ਇਹ ਕੋਈ ਜੱਜਮੈਂਟ ਨਹੀਂ ਕਰ ਸਕਦਾ ਕੋਈ ਏਡਾ ਦਿਮਾਗੀ ਤੌਰ ਤੇ ਬਿਲਕੁਲ ਇਹ ਵੀ ਕਲੀਅਰ ਵੀ ਨਹੀਂ ਗਾ ਤੇ ਠੀਕ ਵੀ ਨਹੀਂ ਹੈ। ਹਾਂਜੀ
ਭਾਜੀ, ਕੀ ਕਹਿਣਾ ਚਾਹੋਗੇ ਜਿੱਦਾਂ ਹੁਣ ਧਾਰਮਿਕ ਜਥੇਬੰਦੀਆਂ ਆ ਗਈਆਂ ਵਾ ਇਹਦੇ ਹੱਕ ਵਿੱਚ, ਵੀ ਇਹਦੀ ਕੱਲ ਦੱਸਿਆ ਵੀ ਇੱਕ ਧਾਰਮਿਕ ਆਗੂ ਵੀ ਆਏ ਜਿਨ੍ਹਾਂ ਦਸਤਾਰ ਦੇ ਨਾਲ ਸਜਾਈ ਗਈ, ਕੀ ਲੱਗਦਾ ਹੁਣ ਜੇ ਧਾਰਮਿਕ ਜਥੇਬੰਦੀਆਂ ਹੱਕ 'ਚ ਆਉਂਦੀਆਂ? ਕਿਉਂਕਿ ਵੇਖੋ ਇਹ ਸੋਸ਼ਲ ਮੀਡੀਆ ਤੇ ਜਿਹੜੇ ਪੂਰੇ ਦੇਸ਼ ਵਿਦੇਸ਼ਾਂ 'ਚ ਚਰਚਾ ਵਿਸ਼ਾ ਬਣ ਗਈ ਵੀ ਇੱਕ ਬੱਚੇ ਦੀ ਜਾਂ ਇੱਕ ਸਰਦਾਰ ਮੁੰਡੇ ਦੀ ਪੱਗ ਉਤਾਰ ਕੇ ਉਹਦੇ ਵਾਲ ਪੁੱਟੇ ਗਏ ਆ। ਹੁਣ ਪਿੰਡ ਵਾਸੀ ਤੁਸੀਂ ਸਾਰੇ ਇਕੱਠੇ ਹੋ ਕੇ ਪੂਰੀ ਗੱਲਬਾਤ ਦੱਸਦੇ ਪਏ, ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ ਹੈ?
ਨਹੀਂ, ਧਾਰਮਿਕ ਬੰਦੀਆਂ ਤੇ ਚਲੋ ਮੈਂ ਮੰਨਦਾ ਕਿ ਆਉਂਦੀਆਂ ਵਾ, ਆਉਣ ਜੀ ਸਦਕੇ, ਕਿਸੇ ਨੂੰ ਕੋਈ ਮਨਾਹੀ ਨਹੀਂ ਹੈਗੀ। ਤੇ ਦੂਜੀ ਇਹ ਆ ਵੀ ਇਹ ਵੀ ਤੇ ਗੁਰੂ ਘਰ ਦੇ ਵਜ਼ੀਰ ਹੀ, ਜਿਨ੍ਹਾਂ ਦੀ ਦਸਤਾਰ ਇਹਨਾਂ ਦੀ ਵੀ ਲਾਹੀ ਗਈ ਆ, ਉਧਰ ਮਤਲਬ ਜਿਹੜੇ ਸਾਡੇ ਮੁਲਾਜ਼ਮ ਆਏ ਆ ਉਹਨਾਂ ਦੀ ਵੀ ਲਾਹੀ ਗਈ ਆ।
ਹਾਂਜੀ,
ਉਹ ਜਿਹੜਾ ਵਾ ਉਹ ਮੀਡੀਆ ਨਹੀਂ ਇਹਨੂੰ ਦਿਖਾ ਰਹੀ, ਉਹ ਕਿਉਂ ਨਹੀਂ ਦਿਖਾ ਰਹੀ? ਉਹ ਵੀ ਦਿਖਾਉਣਾ ਚਾਹੀਦਾ ਵਾ। ਦੂਜੀ ਗੱਲ ਇਹ ਰਹਿ ਗਈ ਵੀ ਕੋਈ ਗੱਲ ਨਹੀਂ, ਇਹ ਸਾਡਾ ਬੱਚਾ ਵਾ, ਅਸੀਂ ਮਤਲਬ ਮਾਨਸਿਕ ਹੈਗਾ ਵਾ ਰੋਗੀ, ਇਹਦਾ ਇਲਾਜ ਲੂਜ ਜੋ ਵੀ ਆ ਮਤਲਬ ਜਿਹੜਾ ਇਹਦਾ ਅਸੀਂ ਕਰਾਉਣ ਨੂੰ ਬਿਲਕੁਲ ਤਿਆਰ ਆ। ਤੇ ਸਾਨੂੰ ਜਿਹੜਾ ਮੀਡੀਆ ਵਾ ਨਾ ਬਾਰ-ਬਾਰ ਆਣ ਕੇ ਇੱਦਾਂ ਤੰਗ ਨਾ ਕਰੇ, ਕਿਉਂਕਿ ਇਹ ਸਹੀ ਨਹੀਂ ਗੱਲ। ਇਹ ਵੀ ਐਡੀ ਹੈਗਾ ਨਹੀਂ ਆ ਵੀ ਜਿੰਨਾ ਕਿ ਇੰਨਾ ਕੁ ਨਾ ਬਣਾ ਦਿੱਤਾ। ਚਲੋ ਉਹਦੀ ਬੇਅਦਬੀ ਤੇ ਹੋਈ ਆ ਵਾਲਾਂ ਦੀ, ਚਲੋ ਮੰਨਦੇ ਆ, ਪਰ ਸਾਡੇ ਪਿੰਡ ਦਾ ਮਸਲਾ ਹੈਗਾ ਵਾ, ਅਸੀਂ ਇਹਨੂੰ ਆਪਣੇ ਪਿੰਡ ਦੇ ਵਿੱਚ ਹੀ ਸੁਲਝਾਵਾਂਗੇ।
ਦੱਸ ਦੇ 3 ਘੰਟੇ ਕਹਿੰਦਾ ਪਿੰਡ ਵਿੱਚ ਇਹਨੇ ਪੂਰਾ ਸਾਰੇ ਬੰਦੇ ਅੰਦਰ ਵੜ ਛੱਡੇ। ਉਦੋਂ ਤੁਸੀਂ ਵੀ ਇੱਕ ਗੱਲ ਕਰਦੇ ਪਏ ਵੀ ਸਾਡੇ ਪਿੰਡ ਦਾ ਮਸਲਾ, ਉਦੋਂ ਵੀ ਮਸਲਾ ਹੱਲ ਹੋਣਾ ਚਾਹੀਦਾ ਸੀ।
ਨਹੀਂ, ਮਸਲਾ ਤੇ ਹੱਲ ਹੋਣਾ ਚਾਹੀਦਾ ਜੀ। ਉਸ ਦਿਨ ਮੈਂ ਹੈਗਾ ਵਾਂ ਸਰਪੰਚ ਆ ਇਹ ਦੀਨੇਵਾਲ ਦਾ। ਉਸ ਦਿਨ ਅਸੀਂ ਸਾਡਾ ਹੈਗਾ ਸੀ ਸਹੁੰ ਚੁੱਕ ਸਮਾਗਮ, ਤੇ ਉਦੋਂ ਤੇ ਸਾਨੂੰ ਇਸ ਗੱਲ ਮਤਲਬ ਗੱਲ ਬਾਰੇ ਕੁਛ ਪਤਾ ਨਹੀਂ ਹੈਗਾ, ਪਰ ਹੁਣ ਪਤਾ ਲੱਗਾ ਕੱਲ੍ਹ ਵੀ, ਕੱਲ੍ਹ ਹੀ ਜ਼ਿਆਦਾ ਮਤਲਬ ਇਹ ਗੱਲ ਫੈਲੀ ਆ। ਤੇ ਸਾਨੂੰ ਸੋਸ਼ਲ ਮੀਡੀਆ ਨਾ ਤੰਗ ਕਰੇ। ਅਸੀਂ ਇਹਦੇ ਵਿੱਚ ਜਿਹੜਾ ਵਾ ਅਸੀਂ ਆਪਣਾ ਪਰਿਵਾਰ ਆ ਸਾਡਾ, ਇਹ ਵੀ ਪਰਿਵਾਰ ਆ, ਉਹ ਵੀ ਪਰਿਵਾਰ ਆ, ਅਸੀਂ ਬਹਿ ਕੇ ਆਪਣਾ ਮਸਲਾ ਸੁਲਝਾਵਾਂਗੇ। ਸੋਸ਼ਲ ਮੀਡੀਆ ਸਾਨੂੰ ਨਾ ਤੰਗ ਕਰੇ।
ਪਰ ਸਰਪੰਚ ਸਾਹਿਬ, ਜਿਸ ਤਰ੍ਹਾਂ ਇਹ ਜਿਹੜੀ ਵੀਡੀਓ ਆ ਪੂਰੇ ਆਲ ਓਵਰ ਦੇਸ਼ਾਂ ਵਿਦੇਸ਼ਾਂ 'ਚ ਜਿਹੜੀ ਵਾਇਰਲ ਹੋ ਚੁੱਕੀ ਆ, ਹਰੇਕ ਬੰਦੇ ਨੂੰ ਇਹ ਹੁੰਦਾ ਵੀ ਇਹ ਪਤਾ ਕੀਤਾ ਜਾਵੇ ਆਖਰ ਸੱਚਾਈ ਕੀ ਆ, ਆਖਰ ਇਹ ਨੌਬਤ ਕਿਉਂ ਆਈ ਆ। ਅਸੀਂ ਤਾਂ ਤੁਹਾਡੇ ਕੋਲ ਆਏ ਆ ਵੀ ਅਸਲ ਸੱਚਾਈ ਪਤਾ ਲੱਗ ਸਕੇ ਕੀ ਉਹ ਦਿਮਾਗੀ ਪਰੇਸ਼ਾਨ ਆ ਕਿ ਜਾਂ ਪਿੰਡ ਵਾਲੇ ਉਹਨੂੰ ਤੰਗ ਪਰੇਸ਼ਾਨ ਕਰਦੇ। ਇਹ ਸੱਚਾਈ ਅਸੀਂ ਲੋਕਾਂ ਤੱਕ ਪਹੁੰਚਾਉਣੀ ਆ ਤਾਂ ਮੀਡੀਆ ਤੁਹਾਡੇ ਕੋਲ ਪਹੁੰਚਦਾ ਹੈ।
ਨਹੀਂ ਨਹੀਂ ਸਰ, ਇਹ ਤੇ ਬਿਲਕੁਲ ਸਹੀ ਹੈ ਕਿ ਇਹ ਦਿਮਾਗੀ ਪਰੇਸ਼ਾਨ ਆ, ਇਹ ਤੇ ਮਤਲਬ ਉਹਨਾਂ ਦੇ ਘਰ ਦੇ ਵੀ ਦੱਸਣਗੇ ਤੁਹਾਨੂੰ, ਤੁਸੀਂ ਉਹਨਾਂ ਦੇ ਮਾਂ ਪਿਓ ਨਾਲ ਗੱਲ ਜਾ ਕੇ ਕਰ ਸਕਦੇ ਜੇ ਵੀ ਇਹ ਦਿਮਾਗੀ ਪਰੇਸ਼ਾਨ ਹੈ। ਇਹਦੀ ਜਿਹੜੀ ਅਸੀਂ ਮਤਲਬ ਜੋ ਵੀ ਦਵਾਈ ਦਾਰੂ ਆ, ਜੋ ਵੀ ਆ, ਸਭ ਅਸੀਂ ਕਰਨ ਨੂੰ ਤਿਆਰ ਆ। ਇਹਨੂੰ ਬਿਲਕੁਲ ਅਗਾਂਹ ਤੋਂ ਇਹੋ ਜਿਹਾ ਕੋਈ ਨਹੀਂ ਇਹ ਹੋਊਗਾ ਵੀ ਇਹ ਬੰਦਾ ਇਹ ਪਿੰਡ ਵਿੱਚ ਇਹੋ ਜਿਹੀ ਹਰਕਤ ਕਰੂਗਾ। ਚਲੋ ਉਹਨਾਂ ਨੇ ਇਹ ਜੇ ਇਹਨੇ ਹਰਕਤ ਕੀਤੀ ਆ ਤੇ ਉਹਨੂੰ ਉਹਦਾ ਖਮਿਆਜਾ ਭੁਗਤਣਾ ਪਿਆ ਵਾ, ਪਰ ਇਹ ਆ ਵੀ ਸੋਸ਼ਲ ਮੀਡੀਆ ਦਾ ਸਾਨੂੰ ਬਹੁਤ ਜ਼ਿਆਦਾ ਇਹ ਚੀਜ਼ ਦਾ ਮਤਲਬ ਦੁੱਖ ਆ ਰਿਹਾ ਵਾ ਵੀ ਇਹ ਗੱਲ ਨੂੰ ਉਡਾ ਇੰਨਾ ਕਿਉਂ ਰਹੇ ਆ, ਵੀ ਉਡਾਉਣ ਦਾ ਤੇ ਕੋਈ ਮਤਲਬ ਨਹੀਂ ਹੈਗਾ, ਕੋਈ ਇਹੋ ਜਿਹਾ ਨਹੀਂ ਹੈਗਾ।
ਜਿਹੜੀ ਹੁਣ ਜਿਹੜੀ ਉਹ ਪੁਲਿਸ ਅਧਿਕਾਰੀ ਜਿਹੜੇ ਕਰਮਚਾਰੀ ਸੀ, ਜਿਹੜੀ ਉਹਨਾਂ ਤੇ ਕਾਰਵਾਈ ਹੋਈ ਹੈ, ਉਹਨੂੰ ਫਿਰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਹਾਂ, ਉਹ ਤੇ ਸਸਪੈਂਡ ਆ। ਉਹ ਤੇ ਜੇ ਉਹਨਾਂ ਨੇ ਗਲਤੀ ਕੀਤੀ ਹੈ ਤੇ ਉਹ ਸਸਪੈਂਡ ਆ। ਉਹ ਤੇ ਜੋ ਵੀ ਉਹਨਾਂ ਦੀ ਉਹ ਤੇ ਮਹਿਕਮਾ ਵੇਖੂਗਾ ਨਾ ਕੀ ਕਰਨਾ ਸੀ। ਉਹਨਾਂ ਨੇ ਜੇ ਗਲਤੀ ਕੀਤੀ ਆ ਤੇ ਉਹਨਾਂ ਨੂੰ ਸਜ਼ਾ ਵੀ ਉਹਨਾਂ ਨੂੰ ਮਿਲੂਗੀ ਉਹ।
ਤਾਂ ਇਹ ਸਨ ਪਿੰਡ ਦੀਨੇਵਾਲ ਦੇ ਪਿੰਡ ਵਾਸੀ ਜਿਹੜੇ ਅੱਜ ਇਕੱਠੇ ਹੋਏ। ਕਿ ਤਸਵੀਰਾਂ ਫਿਰ ਦੁਬਾਰਾ ਰਹੀ ਹੈ, ਪੂਰਾ ਪਿੰਡ ਇਸ ਟਾਈਮ ਤੇ ਜਿਸ ਜਗ੍ਹਾ ਤੇ ਘਟਨਾ ਵਾਪਰੀ ਆ ਉਹ ਜਗ੍ਹਾ ਤੇ ਇਕੱਠੇ ਹੋਏ ਨੇ, ਤਾਂ ਜੋ ਜਿਹੜੀ ਘਟਨਾ ਵਾਪਰੀ ਆਖਰ ਕਿਉਂ ਵਾਪਰੀ ਆ ਉਹਦੀ ਸੱਚਾਈ ਸਾਰੀ ਪੇਸ਼ ਕੀਤੀ ਜਾਵੇ। ਇੱਕ ਪੱਖ ਤੁਸੀਂ ਦੇਖਿਆ ਸੀ ਜਿਹੜੀ ਕੁੱਟਮਾਰ ਹੋਈ ਸੀ ਪੁਲਿਸ ਕਰਮਚਾਰੀਆਂ ਵੱਲੋਂ, ਜਿਹੜੀ ਮੁੱਖ ਮੰਤਰੀ ਜੀ ਦੇ ਨਾਂ ਜਾਣਿਆ ਜਾਂਦਾ ਵਾ, ਉਸ ਤੋਂ ਬਾਅਦ ਪਿੰਡ ਵਿੱਚ ਜਿਹੜਾ ਇਹ ਫਿਰ ਦੁਬਾਰਾ ਚਰਚਾ ਵਿਸ਼ਾ ਬਣ ਗਿਆ ਵਾ ਵੀ ਆਖਰ ਕਿਉਂ ਇਹ ਨੌਬਤ ਆਈ ਹੈ। ਦੱਸਦੇ ਪਏ ਨੇ ਵੀ ਉਹਦੀ ਦਿਮਾਗੀ ਹਾਲਤ ਜਿਹੜੀ ਧਰਮਪ੍ਰੀਤ ਦੀ ਆ ਉਹ ਠੀਕ ਨਹੀਂ ਆ, ਲੇਕਿਨ ਆਖਰ ਸੱਚਾਈ ਕੀ, ਅਸੀਂ ਉਸ ਦੇ ਪਰਿਵਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਧਰਮਪ੍ਰੀਤ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਸੱਚਾਈ ਕੀ, ਉਸ ਤੋਂ ਬਾਅਦ ਹੀ ਇਹ ਨਤੀਜੇ ਸਾਹਮਣੇ ਗਏ। ਲੇਕਿਨ ਇਹ ਗੱਲ ਤੁਸੀਂ ਸੋਸ਼ਲ ਮੀਡੀਆ ਸਾਰੇ ਜਿਹੜੇ ਜਿੰਨੇ ਮੇਰੇ ਭੈਣ ਭਰਾ ਵੇਖਦੇ ਪਏ ਆ, ਇਹ ਇੱਕ ਪੱਖ ਨਾ ਇਕੱਲਾ ਵੇਖੋ, ਦੋਨੋਂ ਪੱਖ ਵੇਖੋ ਵੀ ਆਖਰ ਇਹ ਨੌਬਤ ਕਿਉਂ ਆਈ ਆ, ਆਖਰ ਕੀ ਇਹ ਕਾਰਨ ਹੋਇਆ ਵੀ ਜਿਹੜੀ ਪੁਲਿਸ ਨੂੰ ਉਹਦੀ ਕੁੱਟਮਾਰ ਕੀਤੀ ਗਈ। ਭਾਵੇਂ ਕਿ ਪੁਲਿਸ ਵਿਭਾਗ ਵੱਲੋਂ ਕਰਮਚਾਰੀਆਂ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕਰਤਾ ਗਿਆ ਵਾ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਇਹ ਜ਼ਰੂਰ ਸਾਹਮਣੇ ਆ ਰਹੀ ਹੈ ਵੀ ਆਖਰ ਸੱਚਾਈ ਕੀ ਹੈ। ਇਹ ਮੁੱਖ ਮੰਤਰੀ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੇ। ਵਾਕਈ ਹੀ ਜਿਹੜਾ ਕਹਿ ਰਹੇ ਜਿੱਦਾਂ ਪਿੰਡ ਵਾਸੀ ਕਹਿੰਦੇ ਵੀ ਦਿਮਾਗੀ ਹਾਲਤ ਠੀਕ ਹੈ, ਤੁਹਾਡਾ ਕੀ ਕਹਿਣਾ ਚਾਹੀਦਾ?
ਇਹ ਜੀ ਇਦਾਂ ਹੀ ਆ ਵੀ ਇਹਦੀ ਦਿਮਾਗੀ ਹਾਲਤ ਜਿਹੜੀ ਆ ਕੁਝ ਨਹੀਂ ਠੀਕ ਹੈਗੀ। ਦਵਾਈ ਅਸੀਂ ਖਵਾਉਣ ਡਏ ਅੰਮ੍ਰਿਤਸਰ ਤੋਂ ਲਿਆਂਦੀ ਦਵਾਈ, ਉਹ ਮੈਂਟਲ ਹਸਪਤਾਲੋਂ। ਪਹਿਲੋਂ ਹੀ 100 ਫੁੱਟੀ ਸੜਕ ਤੋਂ ਵੀ ਖਵਾ ਕੇ ਦਵਾਈ ਸਾਨੂੰ ਡਾਕਟਰ ਦੱਸਿਆ, ਉੱਥੋਂ ਵੀ ਖਵਾਈ, ਉੱਥੋਂ ਨਹੀਂ ਫਾਇਦਾ ਹੋਇਆ।
ਹਾਂਜੀ,
ਫਿਰ ਅਸੀਂ ਮੈਂਟਲ ਹਸਪਤਾਲ ਗਏ ਆ, ਉੱਥੋਂ ਸਾਨੂੰ 4 ਮਹੀਨੇ ਹੋ ਗਏ ਦਵਾਈ ਖਵਾਉਂਦਿਆਂ ਨੂੰ। ਉਹਨਾਂ ਨੂੰ ਅਸੀਂ ਇਹ ਸਲਾਹ ਦਿੱਤੀ ਵੀ ਇਹਨੂੰ ਦਾਖਲ ਕਰੋ। ਤੋਂ ਡਾਕਟਰ ਸਾਹਿਬ ਨੇ ਇਹ ਗੱਲ ਕੀਤੀ ਵੀ ਪਹਿਲਾਂ ਉਹਨੂੰ ਮੈਂ 2-4 ਮਹੀਨੇ ਦਵਾਈ ਖਵਾ ਕੇ ਤੇ ਬਾਅਦ ਦੇ ਵਿੱਚ ਵੇਖੂੰਗਾ ਵੀ ਕੀ ਹਿਸਾਬ ਕਿਤਾਬ, ਜਾਂ ਨੂੰ ਜੇ ਤੇ ਦਵਾਈ ਦੇ ਨਾਲ ਸਹੀ ਹੋ ਗਿਆ ਤੇ ਫਿਰ ਕੋਈ ਲੋੜ ਨਹੀਂ ਗੀ, ਨਹੀਂ ਤੇ ਬਾਅਦ ਦੇ ਵਿੱਚ ਅਸੀਂ ਦਾਖਲ ਇਹਨੂੰ ਕਰਾਂਗੇ। ਹੁਣ ਅਸੀਂ ਇੱਕਦਮ ਜਾ ਕੇ ਉਹਨਾਂ ਨੂੰ ਪ੍ਰੈਸ ਪਾਈ ਉਹਨਾਂ ਦੇ ਵੀ ਤੁਸੀਂ ਇਹਨੂੰ ਜ਼ਰੂਰੀ ਦਾਖਲ ਕਰੋ। ਉਹਨਾਂ ਵੀ ਕਈ ਆਪਣੇ ਹਿਸਾਬ ਕਿਤਾਬ ਲਾਉਣੇ ਹੁੰਦੇ, ਕਈਆਂ ਥਾਵਾਂ ਤੋਂ ਲੁਕਵਾਉਣਾ ਹੁੰਦਾ। ਹਾਂਜੀ, ਤੇ ਘਰ 'ਚ ਸਾਡੇ ਨਾਲ ਜਦੋਂ ਜ਼ਿਆਦਾ ਅਸੀਂ ਵੀ ਕਹਿੰਦੇ ਇਹਨਾਂ ਨੂੰ, ਫਿਰ ਸਾਡੇ ਨਾਲ ਵੀ ਉਹ ਗੁੱਸੇ 'ਚ ਆਉਂਦਾ ਵਾ, ਇਹ ਨਹੀਂ ਵੀ ਨਹੀਂ ਆਉਂਦਾ।
ਇਹਦਾ ਘਰ 'ਚ ਵੀ ਤੀਰਾ ਇਦਾਂ ਹੀ ਆ, ਇਦਾਂ ਵੀ ਕੁੱਟਮਾਰ ਕਰਦਾ ਕਿ ਜਾਂ?
ਤੈਸ਼ ਆ ਜਾਂਦਾ ਜੀ, ਤੈਸ਼
ਹਾਂਜੀ, ਤੇ ਇਹ ਵੇਖੋ ਵੀ ਜਦੋਂ ਹੁਣ ਪਿੰਡ ਵਾਲਿਆਂ ਨੂੰ ਇਹ ਚਾਹੀਦਾ ਵਾ ਵੀ ਜੇ ਥੋੜਾ ਬਹੁਤਾ ਦਿਮਾਗੀ ਹਾਲਤ ਦੀ ਨਹੀਂ ਠੀਕ ਆ, ਜਦੋਂ ਆਪਾਂ ਉਹ ਇਹਦਾ ਨਾਮ ਆ ਧਰਮਪ੍ਰੀਤ, ਚੱਲ ਅਸਲੀ ਨਾਂ, ਦੂਜਾ ਨਾਂ ਇਹਦਾ ਇਹ ਚਲੋ ਆ ਮੁੱਖ ਮੰਤਰੀ ਵਾਇਰਲ ਵੀਡੀਓ ਜਿਹੜੀ ਚੱਲ ਹੋਈ ਇਹਦੀ ਗਾਉਣ ਤੋਂ, ਉਹ ਆਂਦਾ ਵੀ ਇਹ ਮੇਰਾ ਨਾਂ ਲੈਣ, ਜਾਂ ਜਿਸ ਤਰ੍ਹਾਂ ਹੁਣ ਕੋਈ ਕਹਿ ਦਿੰਦਾ ਘੁੱਲਾ। ਦੂਜਾ ਇਹਨੂੰ ਮਖੌਲ ਜਦੋਂ ਕਰਦੇ ਇਹਨੂੰ ਸੋਨੀ ਮਾਨ ਤੋਂ ਜ਼ਿਆਦਾ ਕਈ ਮੇਰੇ ਹੁੰਦਿਆਂ ਵੀ ਪੁੱਛਦੇ ਆ, ਤੂੰ ਸੋਨੀ ਮਾਨ ਨੇ ਤੈਨੂੰ ਕਿਉਂ ਛੱਡਿਆ, ਤੂੰ ਉਹਦੇ ਨਾਲ ਕਿਉਂ ਨਹੀਂ ਰਿਹਾ?
ਉਹਦੇ ਕਰਕੇ
ਕਈ ਸਿਆਣੇ ਬਿਆਣੇ ਬੰਦੇ ਮੈਂ ਵੇਖਿਆ ਬਾਹਰ ਮੇਰੇ ਨਾਲ ਜਦੋਂ ਕੰਮ ਤੇ ਜਾਂਦਾ ਨਾ, ਕਈ ਕਹਿ ਦਿੰਦੇ ਯਾਰ ਤੂੰ ਵਿਆਹ ਕੇ ਲਿਆਉਣੀ, ਤੇ ਫਿਰ ਉਹਨਾਂ ਦਾ ਇਹੋ ਜਿਹਾ ਮੂੰਹ ਭੰਨੀ ਦਾ ਵੀ ਤੁਸੀਂ ਲੈ ਜਾਓ, ਤੁਸੀਂ ਲੈ ਆਓ। ਹਾਂਜੀ, ਠੀਕ ਆ। ਤੇ ਇਹ ਫਿਰ ਇਹੋ ਜਿਹੀਆਂ ਗੱਲਾਂ ਜਦੋਂ ਬੱਚੇ ਨੂੰ ਕਹਿਣੀਆਂ, ਉਹਨੂੰ ਫਿਰ ਗੁੱਸਾ ਤੇ ਆਉਣਾ ਨਾ।
ਜਿਹੜਾ ਪਿੰਡ ਵਾਸੀ ਕਹਿੰਦੇ ਵੀ ਕਿਰਪਾਨ ਲੈ ਕੇ, ਹਥਿਆਰ ਲੈ ਕੇ, ਹਥਿਆਰ ਲੈ ਕੇ।
ਫਿਰ ਹਥਿਆਰ ਫਿਰ ਜਦੋਂ ਹੁਣ ਮੈਂ ਹੀ ਆ, ਮੈਨੂੰ ਕੋਈ ਤੰਗ ਹੀ ਕਰੀ ਜਾਊ ਤੇ ਫਿਰ ਮੈਂ ਕੋਈ ਨਾ ਕੁਝ ਮੈਂ ਕਰਨਾ ਹੀ ਆ। ਹਾਂਜੀ, ਜੇ ਉੱਥੇ ਫੜ ਕੇ ਮੈਨੂੰ ਕੋਈ ਕੁੱਟਣ ਡੈ ਪਊ, ਮਾਰਨ ਡੈ ਪਊਗਾ, ਮੇਰੇ ਕੋਲ ਕੁਝ ਨਾ ਆਇਆ ਤੇ ਫਿਰ ਮੈਂ ਕੀ ਕਰ ਸਕਦਾ? ਤੇ ਇਹਦੇ ਵਿੱਚ ਗੱਲ ਕੋਈ ਸਾਡਾ ਇਹ ਘਰ ਦਾ ਆਪਣਾ ਪਰਿਵਾਰ ਆ। ਉਦਣ ਜਿੱਦਣ ਇਹ ਝਗੜਾ ਹੋਇਆ ਵਾ, ਮੈਂ ਇਹ ਚੱਲੇ ਹਾਂ ਕੰਮ ਤੇ, ਉਹ ਮੇਰੇ ਕੋਲ ਜਿਹੜਾ ਬੰਦਾ ਕੰਮ ਵਾਲਾ ਆਇਆ, ਮੈਂ ਉਹਨੂੰ ਆਖਿਆ ਵੀ ਅਸੀਂ ਆਉਂਦੇ ਤੇਰੇ ਕੋਲ। ਇਹਨੂੰ ਮੈਂ ਬੱਚੇ ਨੂੰ ਆਖਿਆ, ਮੈਂ ਕਿਹਾ ਆਪਾਂ ਕੰਮ ਤੇ ਜਾਣਾ ਵਾ ਤੇ ਆਪਾਂ ਚੱਲੀਏ। ਇਹ ਆਂਦਾ ਵੀ ਆਪਾਂ ਜਾਣਾ ਰੋਟੀ ਖਾ ਕੇ। ਮੈਂ ਇਹਨੂੰ ਕਹਿ ਤਾ ਵੀ ਤੂੰ ਇਦਾਂ ਕਰ ਵੀ ਆਹ ਲੈ ਪੈਸੇ ਤੇ ਤੂੰ ਦੁੱਧ ਲੈ ਆ ਫਿਰ, ਤੇ ਮੈਂ ਇਹਦੇ ਨਾਲ ਭਾਊ ਨਾਲ ਜਾ ਕੇ ਤੇ ਕੰਮ ਵੇਖ ਆਉਣਾ ਜਿੱਥੇ ਕਰਨਾ। ਇਹ ਬਾਅਦ ਦੇ ਵਿੱਚ ਮੈਂ ਜੋ ਉੱਥੇ ਗਿਆ ਹੀ, ਮੈਨੂੰ 10-15 ਮਿੰਟ ਹੀ ਹੋਏ ਆ, ਤੇ ਬਾਅਦ ਦੇ ਵਿੱਚ ਮੈਂ ਜਦੋਂ ਉੱਧਰੋਂ ਆਉਣ ਡਿਆ ਵਾਂ ਤੇ ਮੈਨੂੰ ਰਾਹ 'ਚ ਹੀ ਸੁਨੇਹਾ ਮਿਲਿਆ ਵੀ ਤਾਂ ਕੋਈ ਪਿੰਡ 'ਚ ਝਗੜਾ ਹੋਣ ਡਿਆ। ਤੇ ਮੈਂ ਕਿਹਾ ਵੀ ਝਗੜਾ ਤੇ ਕੋਈ ਨਹੀਂ ਆਪਣਾ, ਤੇ ਮੈਂ ਤਾਂ ਇੱਦਾਂ ਕੰਮ ਵਾਲੇ ਕੋਲ ਆਉਣ ਡਿਆ ਹੋ ਕੇ, ਤੇ ਉਧਰੋਂ ਮੇਰੇ ਘਰ ਦੀ ਨੇ ਕਦੇ ਧੱਕਾ ਧੁੱਕਾ ਮਾਰਤਾ ਤੇ ਉਹਦੇ ਇੱਥੇ ਸਿਰ 'ਚ ਸੱਟ ਲੱਗੀ ਤੇ ਉਹ ਜਾਣ ਡਈ ਆਪਣੇ ਇੱਧਰ।
ਕਿਹਨੇ ਧੱਕਾ ਮਾਰਿਆ?
ਕਿਸੇ ਮੁੰਡੇ ਨੇ ਹੀ, ਉਹਨੇ ਆਵਾਜ਼ ਮਾਰੀ ਇਹਨਾਂ ਨੂੰ ਵੀ ਘਰ ਨੂੰ ਆ ਜਾ, ਤੇ ਇਹਨੇ ਉਹਨੂੰ ਧੱਕਾ ਮਾਰਤਾ ਵੀ ਤੂੰ ਜਾ ਘਰ ਨੂੰ ਜੇ ਨਹੀਂ ਦੇ। ਆਪ ਨਹੀਂ ਹਟਿਆ। ਜੇ ਉਹਦੀ ਸਹੀ ਹੋਵੇ ਹਾਲਤ ਤੇ ਉਹ ਮਾਂ ਪਿਓ ਨੂੰ ਕਿਤੇ ਧੱਕਾ ਮਾਰਦਾ ਹੈਗਾ।
ਪਰ ਜਿਸ ਤਰ੍ਹਾਂ ਹੁਣ ਇਹ ਪਿੰਡ ਵਾਸੀ ਕਹਿ ਰਹੇ ਆ ਵੀ ਅਸੀਂ ਪੈਸੇ ਭਰਨੇ ਉਹਦੇ ਇਲਾਜ ਵਾਸਤੇ, ਤੇ ਉਹਨੂੰ ਕਦੇ ਜੇ ਉਹਦੀ ਦਿਮਾਗੀ ਹਾਲਤ ਇੱਦਾਂ ਦੀ ਹੈਗੀ, ਕੱਲ ਨੂੰ ਕੋਈ ਵੱਡਾ ਨੁਕਸਾਨ ਕਰ ਸਕਦਾ, ਤੇ ਆਪਾਂ ਨੂੰ ਕਦੇ ਦਾਖਲ ਕਰਾ ਦਈਏ।
ਭਾਈ ਆਪ ਆਂਦੇ ਆ ਵੀ ਉਹ ਠੀਕ ਹੋਵੇ, ਕੋਈ ਆਂਦਾ ਵੀ ਆਪਣਾ ਧੀ ਪੁੱਤ ਕਿਸੇ ਕੋਲ ਹੁਣ ਉਲਾਮਾ ਲੈਣ ਨੂੰ ਸਾਡਾ ਜੀ ਕਰਦਾ। ਹਾਂਜੀ, ਅਸੀਂ ਤੇ ਇਹੋ ਜਿਹੀ ਹਾਲਤ ਆਪ ਨਹੀਂ ਵੇਖ ਕੇ ਉਹਦੀ ਕੋਈ।
ਪਰ ਜਿਸ ਤਰ੍ਹਾਂ ਹੁਣ ਇਸ ਘਟਨਾ ਨਾਲ ਪੂਰੇ ਵਰਲਡ ਵਿੱਚ ਇਹ ਪਿੰਡ ਦੀਨੇਵਾਲ ਜਿਹੜਾ ਚਰਚਾ ਵਿਸ਼ਾ ਬਣ ਗਿਆ ਵਾ, ਇਹ ਵੀ ਸਰਪੰਚ ਵੀ ਕਹਿ ਰਹੇ ਵੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸਾਡੇ ਖਿਲਾਫ ਹੀ ਬੋਲਿਆ ਜਾ ਰਿਹਾ ਵਾ। ਹੁਣ ਕਿਸ ਤਰ੍ਹਾਂ ਵੇਖਦੇ ਹੋ?
ਹਾਂਜੀ।
ਹੁਣ ਕਿਸ ਤਰ੍ਹਾਂ ਵੇਖਦੇ, ਜਿੱਦਾਂ ਤੁਹਾਡੇ ਪਿੰਡ ਦਾ ਮਸਲਾ ਵਾ, ਪਰ ਇਹ ਪਿੰਡ ਦਾ ਮਸਲਾ ਜਿਹੜਾ ਹੁਣ ਸਾਰੇ ਸੋਸ਼ਲ ਮੀਡੀਆ 'ਚ ਫੈਲ ਚੁੱਕਿਆ ਵਾ, ਹੁਣ ਕੀ ਤੁਸੀਂ ਇਹਨਾਂ ਪਿੰਡ ਵਾਲਿਆਂ ਦੀ ਨਾਲ
ਆਹੋ।
ਪਿੰਡ ਦਾ ਕਰ ਲੈਣਾ ਵਾ ਸਭ ਕੁਝ, ਜਦੋਂ ਅਸੀਂ ਰਾਜੀ ਇਹਨਾਂ ਦੇ ਨਾਲ, ਜਿਨ੍ਹਾਂ ਨਾਲ ਸਾਡਾ ਕੋਈ ਠੀਕ ਆ।
ਅਸੀਂ ਦੋਵੇਂ ਪਰਿਵਾਰ ਠੀਕ ਆ।
ਅਸੀਂ ਤਾਂ ਹੁਣ ਜਿੱਥੋਂ ਉੱਥੇ ਕੱਲ ਫੈਸਲਾ ਲਿਖ ਕੇ ਦੇਣ ਚੱਲੇ ਹਾਂ ਵੀ ਸਾਡਾ ਰਾਜੀਨਾਮਾ ਹੋ ਗਿਆ, ਤੇ ਆਹ ਵੀਡੀਓ ਜਿਹੜੀ ਇਹ ਸਾਨੂੰ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਵੇਲੇ ਵਾਇਰਲ ਹੋ ਗਈ, ਕਿਹੜੇ ਵੇਲੇ ਨਹੀਂ।
ਪਰ ਤੁਹਾਡਾ ਰਾਜੀਨਾਮਾ ਤੇ ਹੋ ਜਾਊਗਾ, ਪਰ ਜੇ ਇਸ ਘਟਨਾ ਵਿੱਚ ਜਿਹੜੇ ਦੋ ਮੁਲਾਜ਼ਮ ਜਿਹੜੇ ਸਸਪੈਂਡ ਕਰ ਦਿੱਤੇ ਗਏ ਆ, ਉਹਨਾਂ ਵਾਸਤੇ ਕੀ ਕਹੋਗੇ?
ਉਹਨਾਂ ਵਾਸਤੇ ਅਸੀਂ ਤੇ ਇਹੋ ਆਨੇ ਵੀ ਕੋਈ ਵੀ ਨਹੀਂ ਹੋਣਾ ਚਾਹੀਦਾ, ਇਹ ਗੱਲ ਚੱਲਣੀ ਨਹੀਂ ਚਾਹੀਦੀ। ਇਹ ਸਿਰਫ ਵਾਇਰਲ ਹੋਈ ਜਿਹੜੀ ਵੀਡੀਓ ਉਹਦੇ ਤੋਂ ਉਹਨਾਂ ਤੇ ਪ੍ਰਭਾਵ ਪਿਆ।
ਹੁਣ ਜਿਹੜੀ ਜਥੇਬੰਦੀਆਂ ਉਹਨਾਂ ਨੂੰ ਸਮਝਾਓਗੇ ਵੀ ਇਹਦੀ ਦਿਮਾਗੀ ਠੀਕ ਨਹੀਂ ਆ ਤਾਂ ਕਰਕੇ?
ਉਹਨਾਂ ਨੇ ਉਹਨਾਂ ਨੂੰ ਵੀ ਭਾਈ ਸਾਰਾ ਪਤਾ ਵਾ, ਜਥੇਬੰਦੀਆਂ ਕੋਲ ਇਹ ਜਾਂਦਾ ਆਉਂਦਾ ਰਿਹਾ ਵਾ ਆ, ਤੇ ਇਹਨਾਂ ਕੋਲ 2 ਮਹੀਨੇ ਰਹਿ ਕੇ ਆਇਆ ਵਾ। ਜਿਹੜੇ ਆਪਣੇ ਭੂਰੀ ਵਾਲੇ ਸੰਤ ਆ, ਉਹਨਾਂ ਕੋਲ ਵੀ ਇਹ ਜਾ ਜਾ ਕੇ ਰਹਿ ਕੇ ਆਇਆ ਵਾ। ਹਾਂਜੀ, ਸਾਰਿਆਂ ਨੂੰ ਪਤਾ ਹੋਏਗਾ।
ਠੀਕ ਹੈ। ਤਾਂ ਇਹ ਸਨ ਮੁੱਖ ਮੰਤਰੀ ਧਰਮਪ੍ਰੀਤ ਦੇ ਪਿਤਾ ਜੀ, ਜਿਨ੍ਹਾਂ ਦੱਸਿਆ ਵੀ ਵਾਕਈ ਉਹਦੀ ਦਿਮਾਗੀ ਹਾਲਤ ਠੀਕ ਨਹੀਂ ਆ, ਉਹਦਾ ਇਲਾਜ ਚੱਲਦਾ ਪਿਆ ਵਾ, ਲੇਕਿਨ ਡਾਕਟਰਾਂ ਵੱਲੋਂ ਹਲੇ ਕਿਹਾ ਗਿਆ ਵੀ ਉਹਨੂੰ ਦਾਖਲ ਨਹੀਂ ਕੀਤਾ ਜਾਂਦਾ। ਧਰਮਪ੍ਰੀਤ ਸਾਹਮਣੇ ਦਿਖਾਈ ਦੇ ਰਿਹਾ, ਅਸੀਂ ਉਹਨਾਂ ਵੀ ਗੱਲਬਾਤ ਕਰਨੀ, ਕੀ ਕਹਿਣਾ ਚਾਹੁੰਦਾ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸੱਚਾਈ ਜਿਹੜੀ ਸਾਰੀ ਲੋਕਾਂ ਤੱਕ ਸਾਹਮਣੇ ਆਵੇ ਵੀ ਆਖਰ ਸੱਚਾਈ ਕੀ ਹੈ, ਕਿਉਂ ਇਹ ਘਟਨਾ ਵਾਪਰੀ ਹੈ, ਕਿਉਂਕਿ ਬੜੀ ਚਰਚਾ ਵਿਸ਼ਾ ਸੋਸ਼ਲ ਮੀਡੀਆ ਦੇ ਇਸ ਟਾਈਮ ਤੇ ਹਰ ਪਾਸੇ ਇੱਕੋ ਹੀ ਗੱਲ ਕੀਤੀ ਜਾ ਰਹੀ ਆ ਵੀ ਧਰਮਪ੍ਰੀਤ ਦੀ ਮੁੱਖ ਮੰਤਰੀ ਕੁੱਟਮਾਰ ਹੋਈ ਆ ਤੇ ਉਹਦੇ ਵਾਲ ਧੋਏ ਗਏ, ਜਿਹਦੇ ਵਿੱਚ ਦੋ ਜਿਹੜੇ ਪੁਲਿਸ ਮੁਲਾਜ਼ਮ ਸਸਪੈਂਡ ਕਰਕੇ ਲੈਣੇ ਕੀਤੇ ਗਿਆ। ਧਰਮਪ੍ਰੀਤ ਸਾਹਿਬ ਮੌਜੂਦ। ਧਰਮਪ੍ਰੀਤ, ਕੀ ਕਹਿਣਾ ਚਾਹੋਗੇ?
ਹਾਂਜੀ
ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਕੁੱਟਮਾਰ ਦੀ, ਅੱਜ ਪਿੰਡ ਸਾਰਾ ਇਕੱਠਾ ਹੋਇਆ, ਕਹਿੰਦੇ ਵੀ ਇਹਦੇ ਪਹਿਲਾਂ ਹਮਲਾ ਸਾਡੇ ਤੇ ਕੀਤਾ ਤਾਂ ਕਰਕੇ ਕੰਮ ਹੋਇਆ।
ਹਾਂਜੀ ਹਾਂਜੀ, ਪਿੰਡ ਤੇ ਸਾਰਾ ਇਕੱਠਾ ਹੋਇਆ ਵਾ, ਪਿੰਡ ਸਾਰਾ ਮੇਰੇ ਵਰਖਲਾਫ ਆ। ਹਾਂਜੀ, ਪਿੰਡ ਸਾਰਾ ਮੈਨੂੰ ਕੁੱਟਦਾ ਵਾ, ਪਿੰਡ ਮੈਨੂੰ ਧੁੰਦਾ ਵਾ। ਹਾਂਜੀ, ਮੇਰੇ ਪੁੱਠੇ ਸਿੱਧੇ ਨਾਂ ਲੈਂਦੇ ਆ। ਗਲੀ ਦੇ ਵਿੱਚ ਮੈਂ ਤੁਰਿਆ ਜਾਂਦਾ, ਮੈਨੂੰ ਛੇੜਖਾਨੀਆਂ ਕਰਦੇ ਆ, ਮੈਨੂੰ ਅੱਖਾਂ ਅੱਖਾਂ 'ਚ ਮੱਕਦੇ ਆ, ਮੈਨੂੰ ਸ਼ਦਾਈ ਸਮਝਦੇ ਆ। ਮੈਨੂੰ ਦੌਰਾ ਪੈਂਦਾ, ਮੇਰੇ ਸਿਰੇ ਦਵਾਈ ਚੱਲਦੀ, 4 ਸਾਲ ਹੋ ਗਏ ਮੇਰੇ ਦਵਾਈ ਚੱਲਦੀ ਆ। ਮੈਨੂੰ ਕੰਪਨੀ ਗਾਣੇ ਵਾਲਿਆਂ ਵੀ ਤਾਂ ਛੱਡਿਆ। ਮੈਨੂੰ ਦੌਰਾ ਪੈਂਦਾ, ਮੇਰੇ ਮੂੰਹ 'ਚੋਂ ਖੂਨ ਆਉਂਦਾ ਹੁੰਦਾ ਇਹ, ਮੇਰੇ ਝੱਗ ਆਉਂਦੀ ਹੁੰਦੀ ਸੀ ਮੂੰਹ 'ਚੋਂ। ਹੁਣ 4 ਸਾਲ ਹੋ ਗਏ ਮੈਂ ਦਵਾਈ ਖਾਨਾ ਹੈ ਮੈਂਟਲ ਹਸਪਤਾਲ ਅੰਮ੍ਰਿਤਸਰੋਂ, ਮੈਂ ਠੀਕ ਹਾਂ ਹੁਣ ਥੋੜਾ ਬਹੁਤਾ। ਤੇ ਮੈਨੂੰ ਕੀ ਕਹਿੰਦੇ ਆ, ਮੈਨੂੰ ਛੇੜਖਾਨੀਆਂ ਕਰਦੇ ਆ ਬਾਜ਼ਾਰ ਦੇ ਵਿੱਚ, ਮੈਂ ਤਾਂ ਕਿਰਪਾਨ ਰੱਖੀ ਸੀ। ਮੈਨੂੰ ਗੁੱਸਾ ਚੜਿਆ, ਮੈਂ 400 ਦੀ ਲਿਆਂਦੀ ਕਿਰਪਾਨ ਉੱਥੋਂ, ਕੀ ਕਹਿੰਦੇ ਆਪਣਾ ਇੱਥੋਂ ਅੰਮ੍ਰਿਤਸਰੋਂ ਮੈਂ 400 ਦੀ ਲਿਆਂਦੀ ਵਿਆਹ ਵਾਲੀ ਕਿਰਪਾਨ, ਉੱਦਾਂ ਲਿਆਉਣੀ ਤੇ 1000 ਵਾਲੀ ਤਿੱਖੀ ਸੀ, ਉਹ 400 ਦੀ ਲਿਆਂਦੀ ਮੈਂ। ਉਹ ਮੈਂ ਲਿਆ ਕੇ ਤੇ ਇੱਥੇ ਤੁਰਨ ਫਿਰਨ ਡਿਆ, ਮੈਂ ਦੁੱਧ ਲੈਣ ਜਾਣ ਡਿਆ ਤੇ ਆਹ ਬਾਬਿਆਂ ਦਾ ਗਲੀ ਦੇ ਵਿੱਚ ਕੁੱਤਾ ਪੈ ਗਿਆ ਮੈਨੂੰ, ਗਲੀ ਦੇ ਵਿੱਚ ਕੁੱਤਾ ਪੈ ਗਿਆ। ਕੁੱਤਾ ਬੜਾ ਮੋਟਾ ਹੈ, ਸ਼ੇਰ ਜਿਹਾ, ਕਾਲੂ ਜਿਹਾ, ਭੌਂਕਦਾ ਬੜਾ, ਡਿੰਗਦਾ ਬੜਾ ਹੈ। ਉਹ ਮੈਂ ਨੂੰ ਵੱਢਣਾ ਹੈ ਕੁੱਤੇ ਨੂੰ, ਮੈਂ ਧੌਣ ਲਾਉਣੀ ਸੀ। ਮੇਰਾ ਧਿਆਨ ਰਾਤ ਜੇਲ੍ਹ ਦੇ ਵਿੱਚ ਜਦੋਂ ਮੈਂ ਬੈਠਾ ਹਾਂ, ਮੇਰਾ ਧਿਆਨ ਕੁੱਤੇ ਦੇ ਵਿੱਚ ਹੀ ਵੀ ਕੁੱਤੇ ਦਾ ਕਰਕੇ ਸਾਰਾ ਕੰਮ ਹੋਇਆ ਵਾ। ਮੇਰਾ ਧਿਆਨ ਕੁੱਤੇ ਦੇ ਵਿੱਚ ਹੀ, ਜੇਲ੍ਹ ਦੇ ਵਿੱਚੋਂ ਮੈਂ ਕੁੱਤੇ ਦੀ ਧੌਣ ਲਾਵਾਂ ਤੇ ਮੈਂ 10 ਕੁੱਤੇ ਦਾ ਸਿਰ ਵੱਢਣਾ ਸੀ ਉਦਾਂ, ਪਰ ਮੈਂ ਕੀ ਕਹਿਣ ਡਿਆ, ਮੈਂ ਕੁੱਤੇ ਦੀ ਧੌਣ ਵੱਢਣ ਗਿਆ ਤੇ ਉਹਨਾਂ ਬਾਬਿਆਂ ਫੜ ਕੇ ਕਿਰਪਾਨ ਅੰਦਰ ਰੱਖ ਲਈ, ਮੈਨੂੰ ਗੁੱਸਾ ਚੜ ਗਿਆ। ਮੈਂ ਘਰ ਨੂੰ ਭੱਜ ਗਿਆ, ਮੈਂ ਘਰੋਂ ਲਿਆਂਦੇ ਦਾਤਰ ਹਥੌੜਾ ਤੇ ਆਰੀ ਲਿਆਂਦੇ। ਮੁੜ ਕੇ ਮੈਂ ਇਹਨਾਂ ਦੇ ਬੂਹੇ ਤੇ ਮਾਰਦਾ ਰਿਹਾ, ਮੈਨੂੰ ਗੁੱਸਾ ਚੜਿਆ। ਮੈਂ ਕਿਹਾ ਆਓ ਬਾਹਰ ਆਓ, ਬਾਹਰ ਆਓ ਸਾਰੇ ਜਾਣੇ, ਕਿੱਦਾਂ ਕਿੱਥੇ ਬੰਦੇ ਕੱਢੋ, ਮੁੰਡੇ ਮਾਂਡੇ ਬਾਹਰ ਕੱਢੋ, ਸਾਰੇ ਕੱਢੋ। ਮੈਂ ਕਿਹਾ ਐਂਬੂਲੈਂਸ ਮੰਗਾਓ, ਪੁਲਿਸ ਪਲਸ ਮੰਗਾਓ। ਉਹਨਾਂ ਫੇਰ ਅੰਦਰੋਂ ਅੰਦਰ ਏਦਾਂ ਮੈਂ 4 ਘੰਟੇ ਬੂਹੇ ਅਗਾੜੀ ਰੌਲਾ ਪਾਉਂਦਾ ਰਿਹਾ, ਇੱਟਾਂ ਰੋੜੇ ਇੱਥੇ ਲਾਗੇ ਪਏ, ਮੈਂ ਰੋੜੇ ਰਾਲੇ ਵਾਹਵਾ ਮਾਰੇ ਏਦਾਂ।
ਪਰ ਇਹ ਲੱਗਦਾ ਨਹੀਂ ਕਿਤੇ ਆਪਾਂ ਵੀ ਗਲਤੀ ਕੀਤੀ ਆ ਵੀ ਆਪਾਂ ਪੂਰੇ ਪਿੰਡ 'ਚ ਰਹਿਣ ਵਾਲੇ ਆ, ਆਪਾਂ ਪਿੰਡ ਦੇ ਸਰਪੰਚ ਜਾਂ ਪਿੰਡ ਦੇ ਮੈਂਬਰ ਪੰਚਾਇਤ ਨੂੰ ਬੁਲਾ ਕੇ ਗੱਲ ਕਰੀ ਵੀ ਮੈਨੂੰ ਪਿੰਡ ਵਾਸੀ ਜਿਹੜੇ ਆ ਮੈਨੂੰ ਪਰੇਸ਼ਾਨ ਕਰਦੇ, ਜਿਹਦੇ ਕਰਕੇ ਮੈਂ ਇਹ ਮਤਲਬ ਕਿਰਪਾਨ ਲਿਆਂਦੀ ਆ।
ਹਾਂਜੀ।
ਅਗਰ ਖੁਦਾ ਨਾ ਖਾਸਤਾ ਕਿਰਪਾਨ ਕਿਸੇ ਵੱਜ ਜਾਂਦੀ, ਕੋਈ ਮਿਸ ਹੈਪਨਿੰਗ ਹੋ ਜਾਂਦੀ, ਫਿਰ ਵੀ ਤੇ ਆਪਣੀ ਗਲਤੀ ਬਣ ਜਾਂਦੀ।
ਹਾਂਜੀ। ਨਹੀਂ, ਮਿਸ ਤੇ ਹੋ ਜਾਂਦੀ ਆ, ਮਿਸ ਕਰਨੀ ਨਹੀਂ ਚਾਹੀਦੀ, ਮਿਸ ਕਰਾਉਣੀ ਨਹੀਂ ਚਾਹੀਦੀ।
ਫਿਰ
ਹਾਂਜੀ, ਤੇ ਜਿਹੜੀ ਆ ਸਰਪੰਚ ਸਰਪੰਚ ਬਣੇ, ਇਹਨਾਂ ਨੂੰ ਫੈਸਲਾ ਵਧੀਆ ਧਿਆਨ ਨਾਲ ਕਰਨਾ ਚਾਹੀਦਾ ਵਾ, ਮੰਨਣੀ ਚਾਹੀਦੀ ਸਾਰਿਆਂ ਦੀ। ਉਹਨਾਂ ਪੁਲਿਸ ਵਾਲਿਆਂ ਦਾ ਨੰਬਰ ਮੈਂ ਲਿਆਂਦਾ ਵਾ, ਆਪਣਾ ਕੀ ਹੈ ASI ਦਾ ਨੰਬਰ ਲਿਆਂਦਾ, ਮੁਨਸ਼ੀ ਮਨਸੀ ਪੁਲਿਸ ਸਾਰਿਆਂ ਦਾ ਨੰਬਰ ਲਿਆਂਦਾ ਵਾ। ਹੁਣ ਮੈਂ ਕਿਰਪਾਨ ਛੱਡ ਦੇਣੀ, ਹੁਣ ਮੈਂ ਉਦਾਂ ਪੁਲਿਸ ਨੂੰ ਇੱਕ ਵਾਰੀ ਫੋਨ ਲਾਉਂਗਾ ਜਿਹਨੇ ਸ਼ੈਤਾਨੀ ਕੀਤੀ, ਤੇ ਜੇ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਜਾਊਗੀ, ਕਰੂਗੀ ਠੀਕ, ਉਹਨਾਂ ਨੂੰ ਸੈੱਟ ਕਰੂਗੀ ਠੀਕ ਆ, ਨਹੀਂ ਤੇ ਫੇਰ ਕਿਰਪਾਨ ਚੱਲੂਗੀ, ਜਾਂ ਮੇਰੀ ਮੌਤ ਜਾਂ ਅਗਲੇ ਦੀ ਮੌਤ।
ਇਹ ਤੇ ਨਹੀਂ ਕਿਤੇ ਵੀ ਧਰਮਪ੍ਰੀਤ ਦੁਬਾਰਾ ਵਿਊ ਲੈਣ ਵਾਸਤੇ ਜਿਹੜੇ ਇਹੋ ਜਿਹੇ ਕਦਮ ਚੁੱਕਣ ਡਿਆ?
ਹਾਂਜੀ, ਨਹੀਂ, ਵਿਊ ਵਿਆਹ ਕਾਹਦੇ ਲੈਣੇ, ਮੇਰੀ ਤੇ ਲੜਾਈ ਹੋਈ, ਵਿਊ ਤੇ ਉੱਥੋਂ ਲੜਾਈ ਤੋਂ ਵਧਣ ਦਿਆ, ਮੈਂ ਥੋੜੀ ਕੀਤੀ ਵਿਊ ਵਿਆਹ, ਮੈਂ ਥੋੜੀ ਲੈਣੇ ਆ। ਮੈਂ ਤੇ ਵਿਊ ਤੇ ਮੇਰੇ ਗਾਣਿਆਂ ਚ ਆਉਣੇ, ਲੜਾਈ ਚ ਥੋੜੀ ਆਉਣੇ ਵਿਊ। ਹਾਂਜੀ,
ਪਰ ਜਿੱਦਾਂ ਹੁਣ ਜਥੇਬੰਦੀਆਂ ਆਉਣ ਲੱਗ ਪਈਆਂ, ਤੁਹਾਡੇ ਘਰਾਂ 'ਚ ਆਉਣ ਪਈਆਂ ਤੇ ਮੀਡੀਆ ਵੀ ਤੁਹਾਡੇ ਕੋਲ ਆਉਣ ਲੱਗ ਪਿਆ, ਇੱਕ ਵੇਖ ਦੁਬਾਰਾ ਜਿਹੜਾ ਦੀਨੇਵਾਲ ਪਿੰਡ ਫਿਰ ਸੁਰਖੀਆਂ 'ਚ ਆਉਣ ਲੱਗ ਪਿਆ ਵਾ। ਅੱਗੇ ਵੀ ਤੁਹਾਡੇ ਕਰਕੇ ਦੀਨੇਵਾਲ ਪਿੰਡ ਜਿਹੜਾ ਪਹਿਲਾਂ ਚੜ੍ਹਿਆ ਸੀ ਵੀ ਜੋ ਮੁੱਖ ਮੰਤਰੀ ਧਰਮ ਬੇਸ ਕਰਕੇ, ਹੁਣ ਦੁਬਾਰਾ ਜੇ ਭਾਵੇਂ ਕੁੱਟਮਾਰੀ ਹੋਈ ਆ, ਲੇਕਿਨ ਫਿਰ ਵੀ ਇੱਕ ਚਰਚਾ ਦਾ ਵਿਸ਼ਾ ਬਣ ਚੁੱਕਿਆ ਵਾ ਤੇ ਲੋਕ ਸੋਸ਼ਲ ਮੀਡੀਆ ਤੇ ਜਿਹੜੇ ਦੇਸ਼ਾਂ ਵਿਦੇਸ਼ਾਂ ਬੈਠੇ ਆ, ਉਹ ਗੱਲਾਂ ਕਰਦੇ ਪਏ ਵੀ ਆਖਰ ਕੁੱਟਮਾਰ ਕਿਉਂ ਹੋਈ। ਤੇ ਹੁਣ ਪੂਰਾ ਪਿੰਡ ਵੀ ਖੜਾ ਹੋਇਆ ਵਾ, ਪਿੰਡ ਕਹਿੰਦਾ ਵਾ ਵੀ ਸਾਡਾ ਕੋਈ ਕਸੂਰ ਨਹੀਂ ਆ, ਇਹ ਸਾਡੇ ਆਪਣੇ ਹਮਲਾ ਕਰਦਾ।
ਹਾਂਜੀ, ਨਹੀਂ ਹਮਲਾ ਮੈਂ ਤਾਂ ਕਰਦਾ, ਮੈਨੂੰ ਪਿੰਡ ਵਾਲੇ ਛੇੜਦੇ ਆ, ਮੇਰਾ ਪੁੱਠਾ ਸਿੱਧਾ ਨਾਂ ਲੈਂਦੇ ਆ, ਮੈਨੂੰ ਘੁੱਲਾ ਘੁੱਲਾ ਕਹਿੰਦੇ ਆ, ਪਰ ਘੁੱਲੇ ਕੁਝ। ਹਾਂਜੀ, ਮੇਰਾ ਪੁੱਠਾ ਸਿੱਧਾ ਨਾਂ ਲੈਂਦੇ ਆ, ਮੈਨੂੰ ਛੇੜਖਾਨੀਆਂ ਕਰਦੇ ਜਾਂਦੇ ਨੂੰ, ਮੈਨੂੰ ਸਮਝਦੇ ਸ਼ਦਾਈ ਆ ਕੋਈ, ਐਵੇਂ ਨਿਆਣਾ ਹੀ ਆ, ਬੱਚਾ ਹੀ ਆ। ਮੈਂ 22 ਸਾਲਾਂ ਦਾ, ਮੈਂ ਵਿਆਹੁਣ ਵਾਲਾ ਹੋਇਆ ਵਾਂ। ਹਾਂਜੀ।
ਮੰਮੀ ਦੇ ਵੀ ਤੁਸੀਂ, ਤੁਹਾਡੀ ਮਦਰ ਆ, ਉਹ ਤੇ ਵੀ ਤੁਸੀਂ ਸੱਟ
ਹਾਂਜੀ, ਮਦਰ ਮੇਰੀ ਇੱਥੇ ਆਈ ਸੀ, ਮੈਨੂੰ ਛਡਾਉਣਾ ਦੀ ਹੈ, ਫੜਨਾ ਕਿਰਪਾ ਉਹ ਦਾਤਰ ਹਥੌੜਾ ਛੱਡ ਦੇ, ਨਾ ਮਾਰ ਉਹਨਾਂ ਦੇ ਬੂਹੇ ਤੇ। ਮੈਨੂੰ ਗੁੱਸਾ ਜ਼ਿਆਦਾ ਚੜਿਆ, ਮੈਂ ਕਿਹਾ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦਾ ਸਿਰ ਸੁਰ ਵੱਢ ਕੇ ਜਾਂ ਆਪਣਾ ਵਢਾਈਏ, ਮੌਤ ਮੂਤ ਹੋਵੇ, ਕੋਈ ਸੰਸਕਾਰ ਹੋਵੇ।
ਕਿਉਂ ਆਖਰ ਕਿਉਂ ਐਡੀ ਨੌਬਤ ਕਿਉਂ ਆ ਗਈ?
ਹਾਂਜੀ,
ਇੰਨੀ ਨੌਬਤ ਕਿਉਂ ਆ ਗਈ ਵੀ ਆਪਾਂ ਕਿਸੇ ਦਾ ਸਿਰ ਵੱਢ ਦੇਣਾ ਹੈ?
ਹਾਂਜੀ, ਨੌਬਤ ਤੇ ਤਾਂ ਆਈ ਸੀ, ਉਹਨਾਂ ਕਿਰਪਾਨ ਫੜ ਕੇ ਮੇਰੀ ਅੰਦਰ ਰੱਖੀ, ਮੇਰਾ ਹਥਿਆਰ ਫੜ ਲਿਆ ਸੀ ਉਹਨਾਂ। ਹਾਂਜੀ, ਉਹ ਮੈਂ ਕਿਰਪਾਨ ਮੈਨੂੰ ਤੇ ਮੈਂ ਤੇ ਹੁਣ ਵੀ ਚਾਹੁੰਦਾ ਵੀ ਮੈਨੂੰ ਮਿਲ ਜੇ ਮੇਰੀ ਕਿਰਪਾਨ। ਹਾਂਜੀ, ਮੈਂ ਅੰਮ੍ਰਿਤ ਛਕਿਆ, ਮੇਰਾ ਕਕਾਰ ਲਵਾਏ ਸੀ ਇੱਕ ਵਾਰੀ ਮੇਰੇ ਪਿੰਡ ਵਾਲਿਆਂ ਨੇ। ਮੈਂ ਉਦੋਂ ਨਵਾਂ ਨਵਾਂ ਗਾਣਿਆਂ ਦੇ ਵਿੱਚ ਗਿਆ ਹਾਂ, ਉਦੋਂ ਮੇਰੇ ਕਕਾਰ ਲਵਾਏ ਸੀ ਪਿੰਡ ਵਾਲਿਆਂ ਨੇ। ਉਦੋਂ ਸਾਰਾ ਪਿੰਡ ਉਹਦਾ ਕੀ ਕਹਿੰਦੇ ਆ ਮਾਸੂ ਇੱਥੇ ਲਾਗੇ ਆਪਣੇ ਪਿੰਡ ਦਾ, ਉਹਨੇ ਲਵਾਏ ਸੀ ਕਕਾਰ। ਉਹ ਵੀ ਹੁਣ ਜੇਲ੍ਹ 'ਚ ਬੈਠਾ, ਗੋਲੀਆਂ ਗਾਲੀਆਂ ਵੇਚਣ ਡਿਆ ਪਿਆ ਸੀ। ਮੁੜ ਕੇ ਉਹ ਵੀ ਪੱਟੀਆਂ ਪੁੱਟੀਆਂ ਕਰਨ ਡਿਆ ਪਿਆ ਏਦਾਂ, ਆਪਣਾ ਕੀ ਕਹਿੰਦੇ ਆ, ਸੱਟਾਂ ਸੁੱਟਾਂ ਲੱਗਦੀਆਂ ਲਾਗੇ ਬੰਨੇ ਕਿਸੇ ਦੇ, ਉਹਦੇ ਪੱਟੀਆਂ ਪੁੱਟੀਆਂ ਕਰਨ ਡਿਆ ਪਿਆ।
ਜਿਹੜੀ ਹੁਣ ਕੁੱਟਮਾਰ ਜਿਹੜੇ ਮੁਲਾਜ਼ਮ, ਪੁਲਿਸ ਮੁਲਾਜ਼ਮ ਸਸਪੈਂਡ ਹੋਏ ਆ, ਉਹਨਾਂ ਨੂੰ ਹੁਣ ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਪੁਲਿਸ ਮੁਲਾਜ਼ਮ ਵਿਭਾਗ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ,
ਛੱਡ ਦੇਣ ਉਹਨਾਂ ਨੂੰ?
ਪੁਲਿਸ ਮੁਲਾਜ਼ਮਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਜੋ ਤੁਹਾਡਾ ਉਹ ਕਰੀ ਜਾਓ ਤੇ ਮੇਰਾ ਜੋ ਮੇਰਾ ਕਰੀ ਜਾਓ। ਹਾਂਜੀ, ਬਸ ਹੋਰ।
ਪਿੰਡ ਵਾਸੀ ਨੂੰ ਕੀ ਕਹੋਗੇ? ਪਿੰਡ ਵਾਲੇ
ਪਿੰਡ ਵਾਲਿਆਂ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਮੇਰੇ ਨਾਲ ਸ਼ੈਤਾਨੀ ਨਾ ਕਰੋ ਤੇ ਆਪਣਾ ਧਿਆਨ ਨਾਲ ਰਹੋ। ਹਾਂਜੀ, ਸਿੱਧੀ ਗੱਲ ਜਿਹੜੀ, ਮੈਂ ਕਿਸੇ ਨੂੰ ਛੇੜਦਾ ਨਹੀਂ, ਮੈਂ ਆਪਣਾ ਨਾ ਮੈਂ ਕਰਦਾ ਨਾ ਸਹਿਨਾ ਵਾਂ। ਮੇਰਾ ਸੁਭਾਅ ਕੱਬਾ ਮਹਾਰਾਜ ਵੱਲੋਂ ਬਣਾਇਆ ਗਿਆ ਵਾ। ਇੱਕ ਦੋ ਵਾਰੀ ਬਖਸ਼ੀ ਦਾ, ਉਸ ਤੋਂ ਬਾਅਦ ਸਮਾਪਤੀ ਆ। ਮੈਂ ਸਕੂਲੇ ਵੀ ਪੜ੍ਹਦਾ ਰਿਹਾ, ਉੱਥੇ ਅੱਧਾ ਸਕੂਲ ਅੱਧਾ ਪਾਗਲਖਾਨਾ ਹੈ।
ਤਾਂ ਇਹ ਧਰਮਪ੍ਰੀਤ ਮੁੱਖ ਮੰਤਰੀ ਜੀ ਦੇ ਨਾਂ ਜਾਣਿਆ ਜਾਂਦਾ ਵਾ, ਜਿਹਦੇ ਅੱਜ ਉਹਦਾ ਵੀ ਪੱਖ ਸੁਣਿਆ ਵਾ ਤੇ ਪਿੰਡ ਵਾਲਾ ਪੱਖ ਸੁਣਿਆ ਵਾ। ਵੀ ਦੱਸਿਆ ਵੀ ਮੈਨੂੰ ਬਾਰ-ਬਾਰ ਜਿਹੜਾ ਇਹ ਪਿੰਡ ਵਾਸੀ ਇਹਦੇ ਪਰੇਸ਼ਾਨ ਕਰਦੇ, ਜਿਹਦੇ ਕਰਕੇ ਮੈਂ ਕਿਰਪਾਨ ਲਿਆਂਦੀ ਤੇ ਜਿਹਦੇ ਕਰਕੇ ਮੈਂ ਇਹਨਾਂ ਦੇ ਇਹ ਕਦਮ ਚੁੱਕਿਆ ਵਾ। ਸੋਸ਼ਲ ਮੀਡੀਆ ਤੇ ਲਗਾਤਾਰ ਹੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੇ ਕਮੈਂਟ ਆ ਰਹੇ ਆ ਤੇ ਬਹੁਤ ਸਾਰੇ ਧਾਰਮਿਕ ਜਥੇਬੰਦੀਆਂ ਜਾਂ ਬਹੁਤ ਸਾਰੇ ਲੋਕ ਇਹ ਕਹਿ ਰਹੇ ਵੀ ਧਰਮਪ੍ਰੀਤ ਦਾ ਜਿਹੜੀ ਗੱਲਬਾਤ ਹੋਈ ਆ, ਕੁੱਟਮਾਰ ਹੋਈ ਆ, ਉਹ ਬਿਲਕੁਲ ਨਜਾਇਜ਼ ਆ। ਲੇਕਿਨ ਸੱਚਾਈ ਉਹ ਤੁਹਾਡੇ ਸਾਹਮਣੇ ਲੈ ਆਂਦੀ ਆ। ਪਿੰਡ ਵਾਸੀ ਵੀ ਜੋ ਬੋਲੇ ਆ ਉਹ ਵੀ ਤੁਹਾਨੂੰ ਦਿਖਾਤਾ ਵਾ ਤੇ ਜੋ ਧਰਮਪ੍ਰੀਤ ਬੋਲਿਆ ਉਹ ਵੀ ਦਿਖਾਤਾ। ਹੁਣ ਸੋਚਣਾ ਤੁਸੀਂ ਆ, ਕਮੈਂਟ ਕਰਕੇ ਦੱਸਿਓ ਵੀ ਇਹਦੇ ਵਿੱਚ ਹੁਣ ਕੀ ਹੱਲ ਕੀ ਹੋਣਾ ਚਾਹੀਦਾ। ਕੁਲਦੀਪ ਸਿੰਘ ਦੀਪਾ, Rozana Spokesman, ਪਿੰਡ ਦੀਨੇਵਾਲ, ਤਰਨਤਾਰਨ।